ਸਤਿ ਸ਼੍ਰੀ ਅਕਾਲ ਜੀ। ਉਹ ਸੌਰੀ, ਇੱਥੇ ਸਾਡੇ ਨਾਲ ਮੈਂ ਗੱਲ ਕਰ ਰਿਹਾ ਸੀ ਬੇਅਦਬੀ ਦਾ, ਜੋ ਸਰਬ ਧਰਮ ਬੇਅਦਬੀ ਕਾਨੂੰਨ ਬਣਾਉਣ ਦੀ ਗੱਲ ਹੋ ਰਹੀ ਹੈ। ਇਹ ਗੱਲ ਕਿਉਂ ਚੱਲੀ? ਪਹਿਲੀ ਗੱਲ ਤਾਂ ਹੁਣ ਇਹ ਹੁਣ ਚੱਲੀ ਨਹੀਂ, ਇਹ ਗੱਲ ਚੱਲੀ ਹੈ ਜਦੋਂ ਬਹਿਬਲ ਕਲਾਂ ਚ ਤੇ ਉਦੋਂ ਪਹਿਲਾਂ ਜਦੋਂ ਤੋਂ ਇਹ ਬੇਅਦਬੀਆਂ ਦਾ ਇੱਕ ਸਿਲਸਿਲਾ ਸ਼ੁਰੂ ਕੀਤਾ ਗਿਆ। ਇਹ ਹੋਈਆਂ ਨਹੀਂ ਗੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ, ਇਹ ਇੱਕ ਸਾਜ਼ਿਸ਼ ਸੀ ਔਰ ਉਹ ਕੀਤੀਆਂ ਜਾ ਰਹੀਆਂ ਸੀ, ਔਰ ਉਸੇ ਦੇ ਚੱਕਰ 'ਚ ਉੱਥੇ ਦੋ ਬੰਦਿਆਂ ਦੀ ਸ਼ਹੀਦੀ ਹੋਈ ਸੀ ਬਹਿਬਲ ਕਲਾਂ ਦੇ ਵਿੱਚ, ਔਰ ਉਸੇ ਬੇਅਦਬੀ ਚੋਂ ਅੱਗੇ ਬੜਾ ਕੁਝ ਨਿਕਲਿਆ ਸੀ। ਦੋ ਸਰਕਾਰਾਂ ਜਾ ਚੁੱਕੀਆਂ ਨੇ ਜਿਨ੍ਹਾਂ ਨੇ ਗੁਰੂ ਨਾਲ ਦਗਾ ਕੀਤਾ। ਇੱਕ ਬਾਅਦ ਚ ਵੀ ਆਏ ਸੀ ਜਿਨ੍ਹਾਂ ਨੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾਧੀ ਸੀ ਨਸ਼ੇ ਲਈ, ਇਹ ਵੀ ਬੇਅਦਬੀ ਸੀ ਇੱਕ ਤਰ੍ਹਾਂ ਦੀ, ਸਟੇਜ ਤੇ ਖੜ ਕੇ। ਸੋ ਇਹਨਾਂ ਨੇ ਇਨਕਲਾਬੀਆਂ ਨੇ ਉਦੋਂ ਇਹਨਾਂ ਦੇ ਕਨਵੀਨਰ ਨੇ ਤੇ ਇਹਨਾਂ ਦੇ ਜੋ ਹੁਣ ਦੇ ਮੌਜੂਦਾ ਮੁੱਖ ਮੰਤਰੀ ਸਾਹਿਬ ਨੇ ਤੇ ਬਾਕੀ ਜਿੰਨੇ ਵੀ ਇਹਨਾਂ ਦੇ ਨੇ, ਇਹਨਾਂ ਸਾਰਿਆਂ ਨੇ ਵਾਅਦਾ ਕੀਤਾ ਸੀ ਕਿ ਇਹ ਕਾਨੂੰਨ ਐ ਬਣਾਵਾਂਗੇ। ਇੱਕ ਤਾਂ ਇਹ ਚੁਟਕੀ ਬੜੀ ਛੇਤੀ ਵਜਾਉਂਦੇ ਨੇ, ਐਮਐਸਪੀ ਵੀ ਐਂ ਦੇ ਰਹੇ ਸੀ ਤੇ ਕਾਨੂੰਨ ਵੀ ਐਂ ਬਣਾ ਰਹੇ ਸੀ, ਸਾਢੇ ਤਿੰਨ ਸਾਲ ਹੋ ਗਏ। ਉਸ ਚੱਕਰ 'ਚ ਕਿ ਕਾਨੂੰਨ ਨੂੰ ਜਾਣਬੁੱਝ ਕੇ ਟੈਕਟਿਕਸ ਦੇ ਤਹਿਤ ਡਿਲੇ ਕੀਤਾ ਜਾ ਰਿਹਾ ਹੈ ਕਿ ਬਿੱਲ ਅਸੀਂ ਤਾਂ ਬਣਾ ਕੇ ਭੇਜ ਦਈਏ, ਅੱਗੇ ਰਾਸ਼ਟਰਪਤੀ ਰੋਕ ਲੈਣ, ਰਾਜਪਾਲ ਰੋਕ ਲੈਣ ਜਾਂ ਕੋਈ ਹੋਰ ਮਸਲਾ ਹੋ ਜੇ, ਜਿਹੜਾ ਕਿ ਪਿਛਲੀਆਂ ਸਰਕਾਰਾਂ ਨੇ ਕੀਤਾ। ਹੁਣ ਉਹ ਬਹਿ ਗਏ ਕਿ ਭਾਈ ਤੁਸੀਂ ਵਾਅਦਾ ਕੀਤਾ ਸੀ, ਬਣਾਉਂਦੇ ਕਿਉਂ ਨਹੀਂ? ਨੌਂ ਮਹੀਨਿਆਂ ਤੋਂ ਛੇ ਬਾਈ ਦੋ ਦੀ ਜਗ੍ਹਾ 'ਚ ਚਾਰ ਸੌ ਫੁੱਟ ਉੱਚਾ ਜਾ ਕੇ ਉਹ ਬੈਠੇ ਨੇ ਭਾਈ ਸਾਹਿਬ, ਔਰ ਉੱਥੋਂ ਬਹਿ ਕੇ ਉਹ ਕਹਿ ਰਹੇ ਨੇ ਕਿ ਜਾਂ ਤਾਂ ਮੈਂ ਮਰੂੰਗਾ ਜਾਂ ਜੋ ਤੁਸੀਂ ਸਾਰੇ ਜਿੰਨੇ ਵੀ ਅਕ੍ਰੋਸ ਦੀ ਪਾਰਟੀ ਪੋਲੀਟੀਸ਼ੀਅਨ ਹੋ, ਇਹ ਕਾਨੂੰਨ ਬਣਾਓ ਗੁਰੂ ਤੇ। ਇੱਕ ਵੱਡੀ ਦਿੱਕਤ ਸੀ, ਆਂਦੇ ਜੀ ਕੱਲੇ ਗੁਰੂ ਗ੍ਰੰਥ ਸਾਹਿਬ ਤੇ ਨਹੀਂ ਬਣਾ ਸਕਦੇ ਕਿਉਂਕਿ ਕਨਸਟੀਟਿਊਸ਼ਨਲ ਜਾਂ ਸੰਵਿਧਾਨਕ ਲੈਵਲ ਤੇ ਪ੍ਰੋਬਲਮ ਹੋ ਰਹੀ ਹੈ, ਕਿਉਂਕਿ ਦੇਸ਼ ਧਰਮ ਨਿਰਪੇਖ ਦੇਸ਼ ਹੈ। ਖੈਰ, ਇਸ ਮਾਮਲੇ ਤਾਂ ਆਪਾਂ ਬੜੇ ਜਲਵੇ ਦੇਖ ਚੁੱਕੇ ਹਾਂ, ਚੁਰਾਸੀ ਤੋਂ ਲੈ ਕੇ ਹੋਰ ਬੜੀਆਂ ਗੱਲਾਂ ਪਰ ਹੈ। ਤਾਂ ਇਸ ਕਰਕੇ ਉਹ ਆਂਦੇ ਜੀ ਬਾਕੀ ਧਰਮਾਂ ਦਾ ਵੀ ਐਡੀਸ਼ਨ ਹੋਵੇ। ਤਾਂ ਹੁਣ ਇਸ ਸਰਕਾਰ ਨੇ ਵੀ, ਅਸੀਂ ਤਾਂ ਖੈਰ ਮੰਗ ਹੀ ਰਹੇ ਸੀ, ਭਗਵਦ ਗੀਤਾ, ਕੁਰਾਨ ਸ਼ਰੀਫ, ਬਾਈਬਲ ਉਹ ਵੀ ਐਡ ਕਰਤੇ ਨੇ, ਤੇ ਨਾਲ ਨਾਲ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਜਿਵੇਂ ਕਿ ਗੁਟਕਾ ਸਾਹਿਬ ਆ ਜਾਂਦਾ ਹੈ, ਉਹ ਚੀਜ਼ਾਂ ਦੀ ਬੇਅਦਬੀ ਅਗਰ ਹੋਊਗੀ ਤਾਂ ਉਹਦੇ ਵਿਰੁੱਧ ਉਮਰ ਕੈਦ ਦਿੱਤੀ ਜਾਊਗੀ। ਬਹੁਤ ਸਾਰੇ ਲੋਕ ਸੋ ਕਾਲਡ ਬੁੱਧੀਜੀਵੀ, ਉਹਨਾਂ ਨੇ ਵੀ ਕਿਹਾ ਜੀ ਇਹ ਕਾਨੂੰਨ ਤਾਂ ਨਹੀਂ ਬਣਨਾ ਚਾਹੀਦਾ, ਇਹ ਤਾਂ ਬਹੁਤ ਗੜਬੜ ਹੋ ਜੂਗੀ। ਮੈਨੂੰ ਇਹ ਨਹੀਂ ਸਮਝ ਆ ਰਹੀ, ਜਿਵੇਂ ਕਿ ਅੱਜ ਅਸੈਂਬਲੀ 'ਚ ਬਹੁਤ ਹੀ ਇਨਡਾਇਰੈਕਟ ਵੇ ਨਾਲ ਸਾਰੇ ਕਾਂਗਰਸੀਆਂ ਨੇ ਤੇ ਬਾਕੀ ਪਾਰਟੀਆਂ ਨੇ ਇਹਨੂੰ ਇੱਕ ਤਰ੍ਹਾਂ ਨਾਲ ਰੋਕਣ ਦੀ ਕੋਸ਼ਿਸ਼ ਕੀਤੀ, ਇਨਡਾਇਰੈਕਟ ਵੇ ਨਾਲ ਇਹਦੀ ਮੁਖਾਲਫਤ ਕੀਤੀ। ਮੈਂ ਇਹਨਾਂ ਤੋਂ ਇੱਕੋ ਗੱਲ ਪੁੱਛਣੀ ਚਾਹੁੰਦਾ ਕਿ ਇਹ 'ਚ ਗਲਤ ਕੀ ਹੈ? ਇਹ ਆਪਾਂ ਡਿਸਕਸ ਕਿਉਂ ਨਹੀਂ ਕਰ ਸਕਦੇ? ਕੀ ਗਲਤ ਹੈ? ਮੈਨੂੰ ਬੜੇ ਬੰਦਿਆਂ ਨੇ ਕਿਹਾ, ਆਂਦੇ ਜੀ ਇਹ ਤਾਂ ਤੁਸੀਂ ਉਮਰ ਕੈਦ, ਮੈਂ ਕਿਹਾ ਬਿਲਕੁਲ ਉਮਰ ਫਾਂਸੀ ਮੰਗ ਰਹੇ ਹੋ? ਮੈਂ ਕਿਹਾ ਬਿਲਕੁਲ ਨਹੀਂ, ਅਸੀਂ ਸਿਰਫ ਉਮਰ ਕੈਦ ਦੀ ਗੱਲ ਕਰ ਰਹੇ ਹਾਂ। ਦੂਜੀ ਗੱਲ ਆਂਦੇ ਜੀ ਇਹਦਾ ਗਲਤ ਫਾਇਦਾ ਉਠਾਇਆ ਜਾਊਗਾ, ਕੋਈ ਵੀ ਬੰਦਾ ਗੁਰੂ ਸਾਹਿਬ ਦੇ ਅੰਗ ਪਾੜ ਕੇ ਕਿਤੇ ਕਿਸੇ ਦੇ ਘਰ ਅੱਗੇ ਸੁੱਟ ਜੂ, ਮੈਂ ਕਿਹਾ ਉਹ ਤਾਂ ਹੁਣ ਵੀ ਕਰ ਸਕਦੇ ਨੇ, ਕੀ ਉਹ ਹੁਣ ਨਹੀਂ ਕਰ ਸਕਦੇ? ਉਹਦੇ 'ਚ ਵੀ ਗਲਤ ਇਸਤੇਮਾਲ ਹੋ ਸਕਦਾ ਫੇਰ। ਤੇ ਫਿਰ ਜੇ ਇਹੀ ਗੱਲ ਹੈ ਤਾਂ ਬਾਹਰ ਆ ਕੇ ਕੋਈ ਨਸ਼ਾ ਵੀ ਸਿੱਟ ਜੂਗਾ। ਕਿਸੇ ਵੀ ਕਾਨੂੰਨ ਦਾ ਗਲਤ ਫਾਇਦਾ ਤਾਂ ਉਠਾਇਆ ਜਾ ਸਕਦਾ। ਇਨਵੈਸਟੀਗੇਸ਼ਨਸ ਕਿਉਂ ਹੁੰਦੀਆਂ ਨੇ, ਪੁਲਿਸ ਕਿਉਂ ਹੈ? ਔਰ ਜੇ ਕੋਈ ਤੁਹਾਨੂੰ ਲੱਗਦਾ ਕਿ ਨਹੀਂ ਇਹਦੇ ਚ ਆਹ ਚੀਜ਼ ਐਡ ਕਰ ਲਓ ਤਾਂ ਕਰ ਲਓ, ਕੌਣ ਰੋਕ ਰਿਹਾ ਤੁਹਾਨੂੰ? ਅਸੈਂਬਲੀ ਚੋਂ ਤੁਸੀਂ ਬੈਠੇ ਹੋ ਉੱਥੇ, ਦੱਸ ਦਿਓ ਕਿਹੜੀ ਕਰੈਕਸ਼ਨ ਹੈ। ਅੱਜ ਸਾਰਾ ਦਿਨ ਜਦੋਂ ਆਪਾਂ ਵੇਖੀ ਹੈ ਅਸੈਂਬਲੀ, ਸਾਰਾ ਦਿਨ ਤਾਂ ਖੈਰ ਇਹ ਦੇਖੇ ਹੀ ਨਹੀਂ ਜਾਂਦੇਗੇ। ਮੈਨੂੰ ਦੱਸਿਓ ਜੇ ਸਾਰਥਕ ਬਹਿਸ ਜਾਂ ਡਿਬੇਟ ਕੁਛ ਹੋਈ ਹੈ? ਕਿਤੇ ਹਿਸਟਰੀ 'ਚ ਚਲੇ ਜਾਂਦੇ ਆ, ਕਿਤੇ ਪ੍ਰੈਜ਼ੈਂਟ 'ਚ ਆ ਜਾਂਦੇ ਆ, ਲੇਕਿਨ ਟੋਟਲ ਮਤਲਬ ਕੀ ਨਿਕਲਦਾ ਗੱਲ ਦਾ? ਮਤਲਬ ਇਹ ਨਿਕਲਦਾ ਕਿ ਜੀ ਅਸੀਂ ਇਹਨੂੰ ਬਣਨ ਨਹੀਂ ਦੇਣਾ। ਕਾਂਗਰਸ ਵਾਲਿਆਂ ਦਾ ਕੀ ਸੀ ਕਹਿਣਾ? ਇਹ ਤਾਂ ਕਹਿ ਨਹੀਂ ਸਕਦੇ ਕਿਉਂਕਿ ਉਹ ਖੁਦ ਵੀ ਪੱਗਾਂ ਬੰਨ੍ਹ ਕੇ ਬੈਠੇ ਨੇ ਬਹੁਤ ਸਾਰੇ ਉਹਨਾਂ ਚੋਂ, ਖੁਦ ਤਾਂ ਕਹਿ ਨਹੀਂ ਸਕਦੇ ਕਿ ਨਾ ਬਣਾਓ, ਇਹ ਬੇਅਦਬੀਆਂ ਹੋਣ ਦਿਓ। ਇਹ ਇਹਨਾਂ ਦੀਆਂ ਹੀ ਜਿੰਨੀਆਂ ਵੀ ਇਹ ਨੈਸ਼ਨਲਾਈਜ਼ ਜਾਂ ਬਹੁਤ ਸਾਰੀਆਂ ਤਾਂ ਸਟੇਟ ਦੀਆਂ ਹੀ ਪਾਰਟੀਆਂ ਦਾ ਕੀਤਾ ਧਰਾ ਹੈ ਕਿ ਇਹਦੇ ਤੇ ਪੋਲਿਟਿਕਸ ਕੀਤੀ ਜਾਵੇ, ਬੇਅਦਬੀਆਂ ਖੁਦ ਹੀ ਕਰਾਈਆਂ ਜਾਣ। ਆ ਜਿਹੜੇ ਬੰਦੇ ਨੇ ਬੇਅਦਬੀ ਕਰਾਉਣ ਦਾ ਸਿੱਧਾ ਇੰਡੀਕੇਸ਼ਨ ਗਿਆ, ਜਿਹਦੇ ਵੱਲੋਂ ਕਿਹੜੀਆਂ ਪਾਰਟੀਆਂ ਨਾਲ ਜੁੜਿਆ ਰਿਹਾ, ਕੌਣ ਕੌਣ ਉਹਦੇ ਉੱਥੇ ਜਾ ਕੇ ਪਾਲਥੀ ਮਾਰ ਕੇ ਬਹਿੰਦੇ ਰਹੇ ਨੇ ਸਾਹਮਣੇ। ਮੈਂ ਸੌਦਾ ਸਾਹਿਬ ਦੀ ਗੱਲ ਕਰ ਰਿਹਾ, ਜਿਹਨੂੰ ਇਹ ਬਹੁਤ ਉੱਤੇ ਸੱਚਾ ਸੌਦਾ ਤੇ ਬੜਾ ਕੁਝ ਉਹਨਾਂ ਲਈ ਬੋਲਿਆ ਜਾ ਰਿਹਾ ਸੀ। ਉਹ ਸਾਰੇ ਬੰਦੇ ਜ਼ਰਾ ਦੱਸਣਗੇ ਕਿ ਉਹ ਸਾਜ਼ਿਸ਼ਾਂ 'ਚ ਕੀ ਕੁਝ ਹੋਇਆ, ਕਿਸ ਤਰ੍ਹਾਂ ਨਾਲ ਬੇਅਦਬੀਆਂ ਹੋਈਆਂ ਨੇ। ਪਹਿਲਾਂ ਨਹੀਂ ਹੁੰਦੀਆਂ ਸੀ, ਹੁਣ ਸਡਨਲੀ ਮੁੰਡੇ ਜਿਹੜੇ ਮੈਂਟਲੀ ਅਪਸੈਟ ਹੁੰਦੇ ਨੇ ਜਾਂ ਮਾਈਨਰ ਹੁੰਦੇ ਨੇ, ਮਤਲਬ ਬਾਲਗ ਨਹੀਂ ਹੁੰਦੇ, ਉਹ ਜਾ ਕੇ ਇਹ ਕੰਮ ਕਰਨ ਲੱਗ ਜਾਂਦੇ ਨੇ। ਕੀ ਕਾਰਨ ਹੈ ਇਹਦੇ ਪਿੱਛੇ? ਔਰ ਕਿਸੇ ਵੀ ਕੇਸ ਦੀ ਇਨਵੈਸਟੀਗੇਸ਼ਨ ਉੱਥੋਂ ਤੱਕ ਨਹੀਂ ਪਹੁੰਚੀ ਜਿੱਥੇ ਇਹ ਪਤਾ ਲੱਗ ਸਕੇ ਕਿ ਇਹ ਕਿਹਨੇ ਕੀਤਾ ਸੀ ਜਾਂ ਕਿਹਨੇ ਕਰਵਾਇਆ ਸੀ। ਹੁਣ ਹੁਣ ਤੁਸੀਂ ਕਹੋਗੇ ਕਾਨੂੰਨ ਤਾਂ ਅੱਡ ਹੈ, ਇਨਵੈਸਟੀਗੇਸ਼ਨ ਅੱਡ ਹੈ। ਮੰਨੀ ਗੱਲ ਮੈਂ ਤੁਹਾਡੀ ਕਿ ਇਹਨਾਂ ਦੀ ਨੀਅਤ ਬਹੁਤ ਹੀ ਖਰਾਬ ਹੈ, ਲੇਕਿਨ ਜਿੰਨਾ ਕਰਾ ਸਕਦੇ ਆ ਉਹ ਤਾਂ ਕਰਾਈਏ। ਇਸ ਵਿੱਚ ਲਿਖਵਾਇਆ ਹੈ ਕਿ ਇਸ ਕੰਮ ਲਈ ਉਕਸਾਉਣ ਵਾਲਾ ਉਹਨੂੰ ਵੀ ਪੰਜ ਸਾਲ ਦੀ ਸਜ਼ਾ ਹੋਵੇ, ਤੇ ਜਿਹੜਾ ਬੰਦਾ ਕਰੂਗਾ ਉਹਨੂੰ ਤਾਂ ਦਸ ਸਾਲ ਤੋਂ ਲੈ ਕੇ ਉਮਰ ਕੈਦ ਤੱਕ ਦੀ ਹੋਵੇ। ਔਰ ਬਿਲਕੁਲ ਨਾ ਦੇਖਿਆ ਜਾਵੇ ਮਾਈਨਰ, ਜੇ ਮਾਈਨਰ ਹੈ, ਜੇ ਬੱਚਾ ਨਾਬਾਲਗ ਹੈ ਤਾਂ ਉਹਦੇ ਮਾਪੇ ਇਹਦੇ ਲਈ ਜ਼ਿੰਮੇਦਾਰ ਹੋਣਗੇ।
ਜੇ ਕਾਰਾਂ ਦਾ ਬਣ ਸਕਦਾ, ਡਰਾਈਵਿੰਗ ਦਾ, ਕਿ ਜਿਹੜਾ ਬੱਚਾ ਬਾਲਗ ਨਹੀਂਗਾ, ਉਹ ਡਰਾਈਵ ਕਰਦਾ ਹੋਇਆ ਕੋਈ ਐਕਸੀਡੈਂਟ ਕਰਦਾ ਹੈ ਤਾਂ ਉਹਦੇ ਮਾਂ-ਬਾਪ ਬਰਾਬਰ ਜ਼ਿੰਮੇਦਾਰ ਹੋਣਗੇ, ਤਾਂ ਬੇਅਦਬੀ ਦੇ ਵਿੱਚ ਕਿਉਂ ਨਹੀਂ ਹੋ ਸਕਦਾ? ਬਹੁਤ ਸਾਰੇ ਲੋਕਾਂ ਨੇ ਕਿਹਾ, ਆਂਦੇ ਜੀ ਇਹ ਤਾਂ ਕਿਤੇ ਹੋਰ ਬਣਿਆ ਹੀ ਨਹੀਂ ਆ। ਕਾਂਗਰਸ ਦੇ ਪ੍ਰਧਾਨ ਵੀ ਕਹਿ ਗਏ ਸੀ, ਉਹ ਬੰਦਿਓ ਰੱਬ ਦਿਓ, ਇਹ ਸੈਂਸਿਟਿਵ ਪੰਜਾਬ ਲਈ ਹੈ, ਤਾਂ ਪੰਜਾਬ ਪਹਿਲਾਂ ਬਣਾਊਗਾ, ਕਿਉਂਕਿ ਨਾਨਕ ਲੇਵਾ ਸਭ ਤੋਂ ਜ਼ਿਆਦਾ ਇੱਥੇ ਰਹਿੰਦੇ ਨੇ। ਇੱਥੋਂ ਮਤਲਬ ਇੱਥੋਂ ਨੀਂਹ ਰੱਖੀ ਗਈ ਹੈ, ਇੱਥੇ ਹੀ ਸਿੱਖ ਧਰਮ ਹੋਂਦ ਚ ਆਇਆ ਹੈ, ਇੱਥੇ ਹੀ ਪਹਿਲਾਂ ਕਾਨੂੰਨ ਬਣੂਗਾ, ਫੇਰ ਹੀ ਬਾਕੀ ਉਹਦੇ ਉਹਦੀ ਉਦਾਹਰਨ ਲੈ ਕੇ, ਉਹਦੀ ਨਜ਼ੀਰ ਲੈ ਕੇ ਫੇਰ ਹੀ ਬਣਾਉਣਗੇ। ਤਾਂ ਸਭ ਤੋਂ ਪਹਿਲਾਂ ਤਾਂ ਅਸੀਂ ਬਣਾਵਾਂਗੇ ਜਾਂ ਕੋਈ ਹੋਰ ਬਣਾ ਦੂਗਾ, ਕੋਲੰਬੀਆ ਬਣਾ ਦੂਗਾ ਜਾਂ ਸੋਮਾਲੀਆ ਬਣਾ ਦੂਗਾ? ਮੈਨੂੰ ਸਮਝ ਨਹੀਂ ਆਉਂਦੀ ਇਹ ਪਾਰਟੀਆਂ ਵਾਲੇ ਕਰਦੇ ਕੀ ਨੇ ਔਰ ਤੁਹਾਨੂੰ ਪ੍ਰੋਬਲਮ ਕੀ ਹੈ। ਲੌਜੀਕਲ ਦੱਸੋ ਕੀ ਗੜਬੜ ਹੈ। ਆ ਆਪ ਵਾਲਿਆਂ ਦਾ ਹੀ ਸੀ ਇੱਕ ਬੰਦਾ, ਉਹਦੇ ਤੇ ਦੋਸ਼ ਲੱਗ ਰਹੇ ਨੇ, ਮੈਨੂੰ ਲੱਗਦਾ ਪਿੱਛੇ ਜੇ ਸ਼ਾਇਦ ਇੱਕ ਦੋ ਦਿਨ ਪਹਿਲਾਂ ਦੋਸ਼ੀ ਵੀ ਕਰਾਰ ਦੇਤਾ ਸ਼ਾਇਦ ਉਹਨੂੰ। ਕੁਰਾਨ ਸ਼ਰੀਫ ਕੁਰਾਨ ਸ਼ਰੀਫ ਦੇ ਬਹੁਤ ਸਾਰੇ ਅੰਗ ਮਲੇਰਕੋਟਲਾ ਦੇ ਵਿੱਚ ਖਿਲਾਰੇ ਗਏ ਸੀ, ਉਹ ਚੋਂ ਦੋਸ਼ੀ ਪਾਏ ਗਏ ਨੇ। ਸਾਡੇ ਸਦੀਵੀ ਗੁਰੂ ਨਾਲ ਤਾਂ ਪਤਾ ਹੀ ਨਹੀਂ ਕਿੰਨੀ ਵਾਰੀ ਹੋ ਚੁੱਕਿਆ ਹੈ, ਔਰ ਅਸੀਂ ਕਹਿ ਰਹੇ ਕੱਲ੍ਹ ਨੂੰ ਸ਼੍ਰੀ ਭਗਵਤ ਗੀਤਾ ਨਾਲ ਹੋਵੇ, ਬਾਈਬਲ ਨਾਲ ਹੋਵੇ, ਉਹਨਾਂ ਨੂੰ ਵੀ ਸਜ਼ਾ ਮਿਲੇ, ਤਾਂ ਗਲਤ ਕੀ ਹੈ? ਜਾਂ ਸਿਰਫ ਵੋਟਾਂ ਲੈਣੀ ਹੈ ਔਰ ਦੂਜਿਆਂ ਨੂੰ ਨਿੰਦਣਾ ਹੈ ਕਿ ਇਹ ਗਲਤ ਹੈ, ਇਹਨੇ ਨਹੀਂ ਕੀਤਾ। ਔਰ ਇੱਕ ਕਾਂਗਰਸ ਵਾਲੇ ਲੱਗੇ ਹੋਏ ਸੀ, ਇਹ ਸੁਪਰੀਮ ਕੋਰਟ 'ਚ ਚੈਲੰਜ ਹੋ ਜੂ, ਇਹ ਫਲਾਂ ਨਹੀਂ, ਇਹ ਤਾਂ ਬਣਨਾ ਨਹੀਂ, ਬਣਨਾ ਨਹੀਂ। ਤਾਂ ਫਿਰ ਤੁਸੀਂ ਬੰਦੇ ਹੋ ਰੱਬ ਦੇ ਹੋ, ਕਿਉਂ ਬਣਾਇਆ ਸੀ ਅਮਰਿੰਦਰ ਸਿੰਘ ਨੇ? ਇਹ ਤਾਂ ਬਣਨਾ ਹੀ ਨਹੀਂ, ਤੁਹਾਨੂੰ ਤਾਂ ਪਤਾ ਹੈ, ਬਹੁਤ ਗਿਆਤਾ ਹੋ ਤੁਸੀਂ ਸੰਵਿਧਾਨ ਦੇ। ਤਾਂ ਫਿਰ ਅਮਰਿੰਦਰ ਸਿੰਘ ਨੇ ਕਿਉਂ ਬਣਾਇਆ ਸੀ ਕਾਂਗਰਸ ਵੱਲੋਂ? ਉਦੋਂ ਉਦੋਂ ਮਨਾ ਕਰ ਦੇਣਾ ਸੀ, ਇਹ ਗੱਲ ਉਹਨੂੰ ਸਮਝਾ ਦੇਣੀ ਸੀ ਕਿ ਨਾ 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 ਨਾ, ਇਹ ਕਾਨੂੰਨ ਨਾ ਬਣਾ ਲਿਓ ਜੇ ਕਿਤੇ। ਮੈਂ ਪੰਜਾਬ ਵਾਲਿਆਂ ਨੂੰ ਤੇ ਬਾਕੀ ਪੰਜਾਬੀਆਂ ਨੂੰ ਦੱਸਣਾ ਚਾਹੁੰਦਾ ਆ ਹੈ ਉਹ ਨੀਤੀਆਂ ਜਿਨ੍ਹਾਂ ਦੀ ਅਸੀਂ ਗੱਲ ਕਰਦੇ ਆਂ ਕਿ ਸਰਕਾਰਾਂ ਅਹਿਮ ਨਹੀਂ, ਬੰਦੇ ਅਹਿਮ ਨਹੀਂ, ਕਿ ਕੌਣ ਨੇ ਅਹਿਮ ਹੁੰਦੇ ਆ, ਮੁੱਦੇ ਤੇ ਨੀਤੀਆਂ, ਕਿ ਉਹ ਸਰਕਾਰਾਂ ਚੱਲਣਗੀਆਂ ਕਿਵੇਂ। ਆ ਇੱਕ ਨੀਤੀ ਹੈ ਕਿ ਉਮਰ ਕੈਦ ਹੋਵੇ, ਉਕਸਾਉਣ ਵਾਲੇ ਨੂੰ ਵੀ ਸਜ਼ਾ ਹੋਵੇ, ਇੱਕ ਡੀਐਸਪੀ ਰੈਂਕ ਦਾ ਬੰਦਾ ਉਹਦੀ ਇਨਕੁਆਰੀ ਕਰੇ, ਵਗੈਰਾ ਵਗੈਰਾ। ਸਾਰੀਆਂ ਗੱਲਾਂ ਤੁਸੀਂ ਪੜ੍ਹ ਸਕਦੇ ਹੋ, ਕੋਈ ਬਾਹਲਾ ਲੰਬਾ ਚੌੜਾ ਬਿੱਲ ਨਹੀਂ, ਤਿੰਨ ਪੇਜਸ ਨੇ, ਪੜ੍ਹ ਸਕਦੇ ਹੋ ਇਹਦੇ ਚ। ਔਰ ਜਿਹੜੇ ਸੰਵਿਧਾਨ ਦਾ ਹਵਾਲਾ ਦਿੱਤਾ ਜਾ ਰਿਹਾ ਹੈ, ਉਹ ਵੀ ਪੜ੍ਹ ਸਕਦੇ ਹੋ ਕਿ ਐਗਜ਼ੈਕਟ ਕੀ ਕਿਹਾ ਗਿਆ ਸੀ। ਔਰ ਹੁਣੇ ਜੇ ਗਵਰਨਰ ਸਾਹਿਬ ਕਹਿ ਚੁੱਕੇ ਨੇ ਕਿ ਇਹ ਕਾਨੂੰਨ ਸਟੇਟ ਲੈਵਲ ਤੇ ਬਣ ਸਕਦਾ ਹੈ, ਫਿਰ ਪ੍ਰੋਬਲਮ ਕੀ ਹੈ? ਮੁੱਖ ਮੰਤਰੀ ਸਾਹਿਬ ਨੇ ਬੜੇ ਧੜੱਲੇ ਨਾਲ ਕਿਹਾ ਅਸੀਂ ਬਣਾਵਾਂਗੇ, ਫਿਰ ਸਡਨਲੀ ਬ੍ਰੇਕ ਲੱਗ ਗਿਆ, ਉੱਤੋਂ ਆਰਡਰ ਆ ਗਿਆ। ਹੁਣ ਉਹ ਉਹਨਾਂ ਦੇ ਉੱਤੇ ਵੀ ਦੋ ਜਣੇ ਨੇ, ਇੱਕ ਪਾਰਟੀ ਦੀ ਹਾਈ ਕਮਾਂਡ ਹੈ, ਇੱਕ ਗਵਰਨਮੈਂਟ ਤੌਰ ਤੇ ਐਗਜ਼ੀਕਿਊਟਿਵ ਲੈਵਲ ਤੇ ਇੱਕ ਹੋਰ ਹਾਈ ਕਮਾਂਡ ਵੀ ਹੈ ਉਹਨਾਂ ਲਈ। ਹੁਣ ਉਹ ਕਿਹੜੀ ਹਾਈ ਕਮਾਂਡ ਨੇ ਕਿਹਾ ਕਿ ਨਾ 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 ਇਹ ਨਹੀਂ ਬਣਾਉਣਾ? ਕਿਉਂ ਨਹੀਂ ਬਣਾਉਣਾ, ਇਹ ਤਾਂ ਦੱਸ ਦਿਓ। ਚਲੋ ਹੁਣ ਦੱਸਦਾ ਮੈਂ ਇਹ ਕਿਵੇਂ ਗੱਲ ਮੈਨੂੰ ਕਿਉਂ ਲੱਗ ਰਿਹਾ ਕਿ ਆਏ ਆ। ਜਿਹੜੇ ਬੰਦੇ ਬਹੁਤ ਤਤਪਰ ਸੀ ਇਹਦੇ ਤੇ ਬਣਾਉਣ ਲਈ, ਸਡਨਲੀ ਉਹ ਆਂਦੇ ਜੀ ਇਹਨੂੰ ਸਿਲੈਕਟ ਕਮੇਟੀ ਨੂੰ ਦੇਤਾ ਛੇ ਮਹੀਨਿਆਂ ਲਈ। ਛੇ ਮਹੀਨੇ ਕੀ ਇਹਨਾਂ ਨੂੰ ਬਹੁਤ ਟਾਈਮ ਲੱਗਣਾ? ਏਜੀ ਗਰੁੱਪ ਦੇ ਬੜੇ, ਏਜੀ ਦੇ ਕਿੰਨੇ ਹੈ ਜੀ, ਇੱਕ ਡੇਢ ਸੌ ਦੇ ਕਰੀਬ ਹੈ ਇਹਨਾਂ ਦਾ ਹੈ, ਡੇਢ ਸੌ ਦੇ ਕਰੀਬ ਬੰਦਾ ਹੈ ਜੋ ਏਜੀ ਆਫਿਸ 'ਚ ਹੈ, ਜੋ ਵਕੀਲ ਨੇ, ਜੋ ਲਾਅ ਦੇ ਗਿਆਤਾ ਨੇ।
ਡੇਢ ਸੌ, ਡੇਢ ਸੌ ਪਲੱਸ, ਡੇਢ ਸੌ।
ਇਹ ਵੱਖਰੀ ਗੱਲ ਆ, ਉਹਨਾਂ 'ਚੋਂ ਸਿਫਾਰਸ਼ੀ ਬਹੁਤ ਨੇ, ਬਟ ਉਹ ਫੌਜ ਕਾਹਦੇ ਵਾਸਤੇ ਹੈ? ਸੰਵਿਧਾਨਿਕ ਲੈਵਲ ਤੇ, ਕਾਨੂੰਨ ਲੈਵਲ ਤੇ ਕਰ ਲਓ ਪਤਾ। ਹੁਣ ਰਹੀ ਗੱਲ ਲੋਕਾਂ ਦੀ ਰਾਏ ਲੈਣੀ ਹੈ, ਜਨਾਬ ਤੁਸੀਂ ਭੁੱਲ ਰਹੇ ਹੋ, ਤੁਸੀਂ ਜਦੋਂ ਵੋਟਾਂ ਲਈਆਂ ਨੇ ਨਾ, ਉਦੋਂ ਤੁਸੀਂ ਇਹ ਵਾਅਦਾ ਕੀਤਾ ਸੀ, ਤਾਂ ਲੋਕਾਂ ਨੇ ਹੀ ਤੁਹਾਨੂੰ ਇਹਦਾ ਫਤਵਾ ਦਿੱਤਾ ਸੀ ਕਿ ਬਣਾਓ। ਇਹ ਵੱਖਰੀ ਗੱਲ ਹੈ, ਤੁਸੀਂ ਉਹ ਗੱਲਾਂ ਹੁਣ ਭੁੱਲ ਗਏ ਕਿਉਂਕਿ ਉਹ ਤਾਂ ਜੁਮਲਾ ਸੀ। ਜਿਵੇਂ ਪਹਿਲੇ ਉਤਲਿਆਂ ਨੇ ਕਹਿਤਾ, ਤੁਸੀਂ ਵੀ ਇਹਨੂੰ ਜੁਮਲਾ ਮੰਨੀ ਬੈਠੇ ਹੋ। ਇਹ ਪ੍ਰੋਬਲਮ ਇਹ ਲੋਕ ਕਹਿ ਚੁੱਕੇ ਨੇ। ਰਹੀ ਗੱਲ ਕੁਝ ਧਾਰਮਿਕ ਸ਼ਖਸੀਅਤਾਂ ਦੀ, ਆਲਰੇਡੀ ਤੁਸੀਂ ਮੀਟਿੰਗ ਕਰ ਚੁੱਕੇ ਹੋ ਉਹਨਾਂ ਸ਼ਖਸੀਅਤਾਂ ਨਾਲ, ਕਰ ਲਓ ਫੇਰ ਕਰ ਲਓ, ਛੇ ਮਹੀਨੇ ਕਿਉਂ? ਤੁਸੀਂ ਸਿਲੈਕਟ ਕਮੇਟੀ ਨੂੰ ਦੇਣਾ ਚਾਹੁੰਦੇ, ਦਿਓ, ਅਗਲੇ ਮੌਨਸੂਨ ਸੈਸ਼ਨ 'ਚ ਬਣਾ ਦਿਓ। ਔਰ ਇੱਕ ਗੱਲ ਮੈਂ ਹੋਰ ਦੱਸ ਦਿਆਂ, ਤਿੰਨ ਕਾਨੂੰਨ ਪਾਸ ਕੀਤੇ ਸੀ ਤੁਸੀਂ ਦਸਾਂ ਮਿੰਟਾਂ 'ਚ, ਉਹਦੇ 'ਚ ਇੱਕ ਵਾਟਰ ਐਕਟ ਦੇ ਵਿੱਚ ਅਮੈਂਡਮੈਂਟ ਵੀ ਸੀ ਔਰ ਉਹ ਕਰੂਸ਼ਲ ਸੀ ਪੰਜਾਬ ਲਈ। ਕਿੰਨੇ ਲੋਕ ਮਰ ਰਹੇ ਨੇ ਗੰਦੇ ਪਾਣੀ ਨਾਲ, ਪੂਰਾ ਪੰਜਾਬ ਦਾ ਪਾਣੀ ਰਾਜ ਸਭਾ ਤੇ ਲੋਕ ਸਭਾ ਦੇ ਵਿੱਚ ਬਿੱਲ ਆ ਚੁੱਕੇ ਨੇ, ਜਾਂ ਕਹਿ ਲਓ ਉਹਦੇ ਵਿੱਚ ਉਹਦੀ ਕਾਊਂਟਿੰਗ ਰੱਖੀ ਜਾ ਚੁੱਕੀ ਹੈ ਔਰ ਉਹਦੀ ਗੁਣਵੰਤਾ ਦੀ ਗੱਲ ਹੋ ਚੁੱਕੀ ਹੈ ਕਿ ਪੰਜਾਬ ਦਾ ਪਾਣੀ ਕਿਤੇ ਵੀ ਨਾ ਪੀਣ ਯੋਗ ਹੈ, ਨਾ ਨਹਾਉਣ ਯੋਗ ਹੈ। ਈਵਨ ਬਹੁਤ ਸਾਰੇ ਡਿਸਟ੍ਰਿਕਟਾਂ 'ਚ ਖੇਤੀਬਾੜੀ ਦੇ ਕਾਬਿਲ ਵੀ ਨਹੀਂਗਾ ਥੜਾ ਪਾਣੀ, ਈਵਨ ਦਰਿਆਵਾਂ ਦਾ ਪਾਣੀ। ਉਦੋਂ ਉਸ ਚੀਜ਼ ਲਈ ਤਾਂ ਇੰਨੀ ਜ਼ਰੂਰਤ ਸੀ ਡਿਬੇਟ ਦੀ, ਤੁਸੀਂ ਦਸਾਂ ਮਿੰਟਾਂ 'ਚ ਕਰਤੀ। ਤੁਹਾਡੀ ਉਹ ਉਤਲੀ ਹਾਈ ਕਮਾਂਡ ਨੇ ਆਰਡਰ ਕੀਤਾ ਸੀ ਕਿ ਪੰਜਾਬ ਦੇ ਲੋਕ ਮਰਦੇ ਮਰਨ, ਤੁਸੀਂ ਜਿਹੜੀ ਸਜ਼ਾ ਹੈ ਇੰਡਸਟਰੀਲਿਸਟਾਂ ਨੂੰ ਹੋ ਸਕਦੀ ਹੈ, ਜੋ ਵੀ ਪਾਣੀ ਗੰਦਾ ਕਰੇ ਉਹਨੂੰ ਹਟਾ ਦਿਓ ਤਾਂ ਜੋ ਉਹਨਾਂ ਦਾ ਡਰ ਨਾ ਰਵੇ, ਉਹ ਬੇਫਿਕਰ ਹੋ ਕੇ ਗੰਦ ਪਾਉਣ ਤੇ ਲੋਕਾਂ ਨੂੰ ਮਾਰਨ। ਉੱਥੇ ਨਹੀਂ ਤੁਸੀਂ ਡਿਬੇਟ ਕੀਤੀ, ਉੱਥੇ ਨਹੀਂ ਤੁਸੀਂ ਸਿਲੈਕਟ ਕਮੇਟੀ ਨੂੰ ਭੇਜਿਆ। ਕਿਉਂ? ਤੁਸੀਂ ਬੜੇ ਦੋਸ਼ ਲਾਉਂਦੇ ਸੀ ਮੁੱਖ ਅੱਜ ਦੇ ਪ੍ਰਧਾਨ ਮੰਤਰੀ ਤੇ ਕਿ ਉਹ ਮੈਜੋਰਿਟੀ ਦਾ ਆਸਰਾ ਲੈ ਕੇ ਬਿਨਾਂ ਸਿਲੈਕਟ ਕਮੇਟੀ ਨੂੰ ਭੇਜਿਆ ਡਿਬੇਟ ਕੀਤਾ ਬਿੱਲ ਪਾਸ ਕਰਦੇ। ਤੁਸੀਂ ਕਿੰਨੇ ਕਰ ਚੁੱਕੇ ਹੋ? ਮਾੜਾ ਜਿਹਾ ਦੱਸ ਦਿਓ ਜੇ ਪਿਛਲੇ ਸਾਢੇ ਤਿੰਨ ਸਾਲਾਂ 'ਚ ਕਿਹੜਾ ਬਿੱਲ ਹੈ ਜਿਹੜਾ ਤੁਸੀਂ ਸਿਲੈਕਟ ਕਮੇਟੀ ਨੂੰ ਭੇਜਿਆ?
ਮੈਂ ਦੱਸਦਾ ਕੀ ਕਰ ਰਹੇ ਹੋ ਤੁਸੀਂ। ਤੁਸੀਂ ਇਹਨੂੰ ਰੋਕਣਾ ਚਾਹੁੰਦੇ ਹੋ, ਤੁਸੀਂ ਇਹਨੂੰ ਠੰਡੇ ਬਸਤੇ ਚ ਪਾਉਣਾ ਚਾਹੁੰਦੇ ਹੋ। ਤੁਸੀਂ ਚਾਹੁੰਦੇ ਛੇ ਮਹੀਨੇ ਬਾਅਦ ਤਾਂ ਯਾਦ ਹੀ ਨਹੀਂ ਰਹਿਣਾ ਕਿਸੇ ਨੂੰ। ਔਰ ਉਸ ਬੰਦੇ ਨੂੰ ਵਿਚਾਰੇ ਨੂੰ ਜਿਹਨੇ ਵਾਕਿਆ ਹੀ ਚੌਂਕੜਾ ਹੀ ਕਹੂੰਗਾ ਮੈਂ ਲਾਇਆ ਉੱਤੇ ਛੇ ਬਾਈ ਦੋ ਦੀ ਜਗ੍ਹਾ ਚਾਰ ਸੌ ਫੁੱਟ ਉੱਚਾ ਬੈਠ ਕੇ, ਕਿ ਉਹ ਵਿਚਾਰਾ ਕਿੱਧਰ ਜਾਵੇ। ਨੌ ਮਹੀਨੇ ਹੋ ਗਏ ਐ, ਕਿਤੇ ਬੈਠ ਕੇ ਵੇਖਿਓ ਜੇ ਇੰਨੀ ਕੁ ਜਗ੍ਹਾ 'ਚ ਕਿੰਨੀ ਦੇਰ ਬੈਠਾ ਜਾਂਦਾ ਹੈ। ਉਹ ਖਾਂਦਾ ਵੀ ਪੀਂਦਾ ਵੀ ਉੱਥੇ ਵਿਚਾਰਾ, ਔਰ ਧੁੱਪ ਵੀ ਉੱਥੇ ਹੀ ਉਹਨੂੰ ਝੱਲਣੀ ਪੈਂਦੀ ਹੈ ਤੇ ਠੰਡ ਵੀ ਝੱਲ ਚੁੱਕਿਆ ਤੇ ਮੀਂਹ ਹਨੇਰੀ ਵੀ। ਕੀ ਕਰ ਰਹੇ ਹੋ ਤੁਸੀਂ ਉਹਦੇ ਨਾਲ? ਜਾਣ ਬੁੱਝ ਕੇ ਪੋਲੀਟੀਕਲ ਗੇਮ ਕਰ ਰਹੇ ਹੋ। ਔਰ ਸਾਰੀਆਂ ਪਾਰਟੀਆਂ ਤੁਸੀਂ ਰਲੀਆਂ ਗਿਲੀਆਂ ਹੋ, ਤੁਸੀਂ ਪੋਲਿਟਿਕਸ ਕਰਦੇ ਹੋ, ਮੁੱਦੇ ਦੀ ਗੱਲ ਕੋਈ ਨਹੀਂ ਕਰਦੇ। ਜੇ ਮੁੱਦੇ ਦੀ ਗੱਲ ਆ ਜੇ ਉਹਨੂੰ ਲਟਕਾਉਂਦੇ ਹੋ। ਅੱਜ ਨਸ਼ੇ ਦੇ ਉੱਤੇ ਤੁਸੀਂ ਬਹਿਸ ਕਰੀ ਹੋ, ਕਾਹਦੀ ਬਹਿਸ ਸੀ ਉਹ? ਮਜੀਠੀਆ ਆ, ਮਜੀਠੀਆ ਉਹ। ਜੇ ਇੰਨੇ ਖਰਾਬ ਸੀ ਅਕਾਲੀ, ਉਹਨਾਂ ਦੇ ਟਾਈਮ ਦੇ ਆਫੀਸਰ ਜਿਨ੍ਹਾਂ ਦੇ ਜਦੋਂ ਉਹ ਛਤਰ ਛਾਇਆ 'ਚ ਨਸ਼ਾ ਪਲਿਆ, ਤੁਸੀਂ ਉਸ ਆਫੀਸਰਾਂ ਨੂੰ ਹੁਣ ਕਿਉਂ ਅਪਾਇੰਟ ਕੀਤਾ ਹੋਇਆ? ਤੁਹਾਨੂੰ ਕਮਾਊ ਪੁੱਤ ਨੇ ਜਿਹੜੇ ਉਹਨਾਂ ਵੇਲੇ ਸੀ, ਫਿਰ ਕਾਂਗਰਸੀਆਂ ਵੇਲੇ ਸੀ, ਤੁਹਾਡੇ ਵੇਲੇ ਵੀ ਉਹ ਹੋਏ ਆ। ਕਿ ਮੁੱਕ ਗਏ ਪੰਜਾਬ ਦੇ ਹੋਰ ਇਮਾਨਦਾਰ ਆਫੀਸਰ? ਤੁਹਾਨੂੰ ਤੁਸੀਂ ਪੁਲਿਸ ਰਿਫਾਰਮ ਦੀ ਗੱਲ ਕਿਉਂ ਨਹੀਂ ਕਰਦੇ? ਤੁਸੀਂ ਗੱਲ ਕਿਉਂ ਨਹੀਂ ਕਰਦੇ ਕਿ ਸੱਤਰ ਪਰਸੈਂਟ ਪੁਲਿਸ ਵਾਲੇ ਜੋ ਅੱਸੀ ਹਜ਼ਾਰ ਟੋਟਲ ਨੇ, ਉਹ ਸਿਰਫ ਵੀਆਈਪੀ ਡਿਊਟੀ ਤੇ ਨੇ, ਉਹਨਾਂ ਨੂੰ ਥਾਣਿਆਂ 'ਚ ਲਿਆਂਦਾ ਜਾਵੇ ਤੇ ਉਹਨਾਂ ਦੀ ਡਿਊਟੀ ਸਿਰਫ ਬਾਰਾਂ ਘੰਟੇ ਕੀਤੀ ਜਾਵੇ? ਇਨਹਿਊਮਨ ਤਰੀਕਾ ਕਿ ਚੌਵੀ ਘੰਟੇ ਡਿਊਟੀ। ਕਦੇ ਇਹਦੀ ਗੱਲ ਕੀਤੀ ਹੈ? ਮੈਨੂੰ ਦੱਸ ਤਾਂ ਦਿਓ, ਤੁਸੀਂ ਅਸੈਂਬਲੀ 'ਚ ਬਹਿ ਕੇ ਕਿਹੜੀ ਨੀਤੀ ਦੀ ਗੱਲ ਕਰਦੇ ਹੋ? ਸਿਰਫ ਡਰਾਮਾ ਕਰਦੇ ਹੋ ਬਹਿ ਕੇ, ਇੱਕ ਦੂਜੇ ਨਾਲ ਡਾਇਲੌਗ ਬੋਲਦੇ ਹੋ, ਮੇਰੇ ਵੱਲ ਝਾਕ, ਤੇਰੇ ਵੱਲ ਝਾਕ। ਹੁਣ ਮੁੱਖ ਮੰਤਰੀ ਸਾਹਿਬ ਲੱਗ ਗਏ ਅਰੂਣ ਸਿੰਘ, ਠੀਕ ਹੈ ਕੱਢੋ, ਸਾਨੂੰ ਇੱਕੋ ਗੱਲ ਦੀ ਖੁਸ਼ੀ ਹੈ ਤੁਸੀਂ ਇੱਕ ਦੂਜੇ ਦੀਆਂ ਕਰਤੂਤਾਂ ਕੱਢ ਕੇ ਲਿਆਉਣੇ ਹੋ, ਲਿਆਓ, ਪਰ ਕਮ ਸੇ ਕਮ ਜਿਸ ਕੰਮ ਲਈ ਲੋਕਾਂ ਨੇ ਤੁਹਾਨੂੰ ਬਹਾਇਆ ਉਹ ਤਾਂ ਕਰ ਲਓ। ਕੱਲ ਅਸੀਂ ਸੀ ਤਲਵੰਡੀ ਅਕਲੀਆ, ਇੱਕ ਫੈਕਟਰੀ ਲੱਗ ਰਹੀ ਸੀ ਸੀਮੈਂਟ ਦੀ, ਜੋ ਪਾਣੀ ਗੰਦਾ ਕਰੂਗੀ, ਜੋ ਹਵਾ ਗੰਦਾ ਕਰੂਗੀ, ਉੱਥੋਂ ਦੀ ਪੋਲਿਊਸ਼ਨ ਕਰੂਗੀ, ਔਰ ਪੂਰਾ ਇਲਾਕਾ ਉਹਦੇ ਨਾਲ ਪੀੜਤ ਹੋਣ ਵਾਲਾ ਸੀ। ਗਿਆਰਾਂ ਤਰੀਕ ਨੂੰ ਵੀ ਇਕੱਠ ਸੀ, ਕੱਲ ਉਹਦੀ ਪਬਲਿਕ ਹੀਅਰਿੰਗ ਸੀ। ਕਿੱਥੇ ਸੀ ਉੱਥੋਂ ਦੇ ਐਮਐਲਏ ਸਾਹਿਬ? ਕਿੱਥੋਂ ਸੀ ਉੱਥੋਂ ਦੇ ਹਾਰਨ ਵਾਲੇ ਐਮਐਲਏ ਸਾਹਿਬ? ਜਾਂ ਕਿਸੇ ਵੀ ਪਾਰਟੀ ਦਾ ਨੁਮਾਇੰਦਾ ਉੱਥੇ ਕਿਉਂ ਨਹੀਂ ਸੀ ਜਦੋਂ ਉਹਨਾਂ ਦੀ ਜਾਨ ਮਾਲ ਦੀ ਰਾਖੀ ਦੀ ਗੱਲ ਸੀ? ਜਾਨ ਮਾਲ ਇਸ ਲਈ ਕਿ ਪਾਣੀ, ਧਰਤੀ, ਹਵਾ, ਇਹਦੇ ਬਿਨਾਂ ਉਹ ਜਿਉਣਗੇ ਕਿਵੇਂ? ਉਹਨਾਂ ਦੇ ਬੱਚੇ ਮਰ ਜਾਣਗੇ ਜੋ ਬਾਕੀ ਹਿੱਸਿਆਂ 'ਚ ਹੋ ਰਿਹਾ। ਉਦੋਂ ਜਦੋਂ ਲੋੜ ਪੈਂਦੀ ਉਦੋਂ ਤੁਸੀਂ ਹੁੰਦੇ ਹੀ ਨਹੀਂ ਉੱਥੇ। ਜਾਂ ਤਾਂ ਪਿੰਡ ਵਾਲੇ ਸੀ, ਜਾਂ ਇਲਾਕੇ ਵਾਲੇ ਸੀ, ਜਾਂ ਅਸੀਂ ਸੀ। ਚਮਕੌਰ ਸਾਹਿਬ ਦਾ ਮੋਰਚਾ ਸੀ, ਪੀਐਸਸੀ ਵਾਲੇ ਸੀ, ਅਸੀਂ ਸੀ, ਬਸ ਹੋਰ ਕੋਈ ਨਹੀਂ ਸੀ। ਔਰ ਫਾਈਨਲੀ ਅਸੀਂ ਉਹ ਜਿੱਤ ਵੀ ਜਿੱਤੀ ਉੱਥੇ ਬੈਠ ਕੇ। ਤਾਂ ਤੁਸੀਂ ਰਹਿੰਦੇ ਕਿੱਥੇ ਹੋ ਯਾਰ? ਸਿਰਫ ਵੋਟਾਂ ਲੈਣ ਲਈ ਜਾਂਦੇ ਹੋ, ਸਿਰਫ ਇਸ ਕੰਮ ਲਈ।
ਇਹ ਮੁੱਦਿਆਂ ਤੇ ਪੰਜਾਬ ਵਾਲਿਆਂ ਨੂੰ ਵੀ ਕਹੂੰਗਾ, ਜਿਵੇਂ ਤਲਵੰਡੀ ਅਕਲੀਆ ਵਾਲੇ ਮੁੱਦੇ ਤੇ ਆਏ, ਹੋਰ ਜਿਵੇਂ ਕਮਾਲੂ ਪਿੰਡ ਵਾਲੇ ਆਏ, ਚਮਕੌਰ ਸਾਹਿਬ ਵਾਲੇ ਆਏ, ਇਹ ਜਿਹੜੀਆਂ ਫੈਕਟਰੀਆਂ ਲੱਗ ਰਹੀਆਂ, ਪਤਾ ਕੌਣ ਲਵਾ ਰਿਹਾ? ਇਹ ਤਿੰਨੇ ਪਾਰਟੀਆਂ ਇਕੱਠੀਆਂ। ਆ ਇੱਥੇ ਚਮਕੌਰ ਸਾਹਿਬ ਲੱਗ ਰਹੀ ਸੀ ਜਿਹੜੀ, ਉੱਥੇ ਬੀਜੇਪੀ ਵਾਲੇ ਸੀਗੇ, ਪਤਾ ਨਹੀਂ ਕੀ ਰੁਚਰਾ ਫਰਮ ਵਾਲੇ, ਨਾਲ ਉਹਨਾਂ ਦਾ ਪਾਰਟਨਰ ਰਾਣਾ ਗੁਰਜੀਤ ਸੀ, ਤੇ ਚੰਨੀ ਸਾਹਿਬ ਤੇ ਕਾਂਗਰਸੀਆਂ ਨੇ ਉਹਦੀ ਰਜਿਸਟਰੀ ਕਰਵਾਈ ਸੀ, ਤੇ ਹੁਣ ਝਾੜੂ ਵਾਲੇ ਪੈਸੇ ਲੈ ਕੇ ਲਵਾ ਰਹੇ ਸੀ। ਆ ਸੇਮ ਥਿੰਗ ਉੱਥੇ ਹੋ ਰਿਹਾ ਸੀ, ਸੀਮੈਂਟ ਫੈਕਟਰੀ ਨਵੀਨ ਜਿੰਦਲ, ਜਿਹੜੇ ਪਹਿਲਾਂ ਕਾਂਗਰਸ ਸੀ ਹੁਣ ਬੀਜੇਪੀ ਚ ਹੈ, ਤੇ ਝਾੜੂ ਵਾਲੇ ਉਹਨਾਂ ਨੂੰ ਕਹਿ ਰਹੇ ਲਾਓ ਲਾਓ ਰੈੱਡ ਕੈਟਾਗਰੀ ਦੀ ਫੈਕਟਰੀ, ਨਾ ਕੋਈ ਰੂਲ ਐਂਡ ਨਾ ਕੋਈ ਰੈਗੂਲੇਸ਼ਨ। ਸੰਤਾਲੀ ਕਿੱਲੇ ਜ਼ਮੀਨ ਲੈ ਲਈ, ਪਬਲਿਕ ਹੀਅਰਿੰਗ ਬਾਅਦ ਚ ਹੋਈ ਆ, ਪਬਲਿਕ ਹੀਅਰਿੰਗ ਨੇ ਮਨਾ ਕਰਤਾ, ਉਹ ਸੰਤਾਲੀ ਕਿੱਲੇ ਕਿੱਧਰ ਜਾਣਗੇ? ਪਹਿਲਾਂ ਜਦੋਂ ਤੁਸੀਂ ਲੈਂਡ ਯੂਜ਼ ਦਾ ਚੇਂਜ ਕਰਨ ਦਾ ਐਲਓਯੂ ਕਹਿੰਦੇ ਨਾ ਉਹਨੂੰ, ਨਹੀਂ ਨਹੀਂ ਲੈਂਡ ਜੋ ਚੇਂਜ ਕਰਨੀ ਹੁੰਦੀ ਹੈ ਸੀਐਲਯੂ, ਉਦੋਂ ਤੁਸੀਂ ਉਹਨਾਂ ਨੂੰ ਜਦੋਂ ਸਰਟੀਫਿਕੇਟ ਦਿੱਤਾ ਹੈ, ਤੁਸੀਂ ਉਦੋਂ ਪੁੱਛਿਆ ਕਿ ਪਬਲਿਕ ਤੋਂ ਪੁੱਛ ਲਓ ਉੱਥੇ ਲੱਗ ਸਕਦੀ ਹੈ ਜਾਂ ਨਹੀਂ ਫੈਕਟਰੀ? ਹੁਣ ਉਹ ਅੜਤਾਲੀ ਕਿੱਲਿਆਂ ਦਾ ਕੀ ਹੋਊਗਾ? ਜਾਂ ਪੈਸੇ ਲਏ ਤੇ ਕਹਿਤਾ ਕਰ ਲਓ। ਨੀਤੀਆਂ ਤੇ ਆਜੋ। ਮੈਂ ਪੰਜਾਬ ਵਾਲਿਆਂ ਨੂੰ ਵੀ ਕਹੂੰਗਾ, ਜਿਹੜਾ ਬੰਦਾ ਨੀਤੀ ਦੀ ਗੱਲ ਨਹੀਂ ਕਰ ਰਿਹਾ, ਸਮਝੋ ਤੁਹਾਨੂੰ ਲੁੱਟਣਾ ਚਾਹੁੰਦਾ। ਜੇ ਕੋਈ ਹੁਣ ਸਰਕਾਰ 'ਚ ਹੈ, ਇਹ ਵੀ ਜਿਹੜੇ ਸਰਕਾਰਾਂ ਪਹਿਲਾਂ ਬਣਾ ਚੁੱਕੇ ਉਹ ਵੀ, ਤੇ ਜਿਹੜੇ ਹੋਰ ਬਣਾਉਣਾ ਚਾਹੁੰਦੇ ਆ ਉਹ ਵੀ, ਜਿਹੜਾ ਬੰਦਾ ਮੁੱਦੇ ਦੀ ਗੱਲ ਨਹੀਂ ਕਹਿ ਰਿਹਾ ਤੇ ਸਿਰਫ ਇੰਨਾ ਕਹਿ ਰਿਹਾ ਕਿ ਸਾਨੂੰ ਲੈ ਆਓ ਅਸੀਂ ਬਦਲ ਦਿਆਂਗੇ, ਸਮਝੋ ਤੁਹਾਨੂੰ ਲੁੱਟਣ ਦੀ ਤਿਆਰੀ ਹੈ। ਤੇ ਜਿਹੜਾ ਬੰਦਾ ਤੁਹਾਨੂੰ ਡਿਟੇਲ 'ਚ ਦੱਸ ਰਿਹਾ ਕਿ ਆਹ ਚੀਜ਼ ਐ ਹੋਊਗੀ, ਆਹ ਚੀਜ਼ ਐ ਹੋਊਗੀ, ਜਿਹਦੇ 'ਚ ਇਹ ਵੀ ਮੁੱਦਾ ਸੀ, ਜਿਹਦੇ 'ਚ ਪਾਣੀ ਵੀ ਮੁੱਦਾ, ਜਿਹਦੇ 'ਚ ਰੇਤ ਵੀ ਮੁੱਦਾ, ਜਿਹਦੇ 'ਚ ਐਜੂਕੇਸ਼ਨ, ਮੈਡੀਕਲ, ਤੀਹ ਤੋਂ ਪੈਂਤੀ ਮੁੱਦੇ ਨੇ। ਅੱਜ ਨੰਬਰ ਇੱਕ ਸਟੇਟ ਸਭ ਤੋਂ ਅਖੀਰ ਤੇ ਚਲਿਆ ਗਿਆ, ਕਿਉਂ? ਇਹਨਾਂ ਲੋਕਾਂ ਦੀਆਂ ਕਰਤੂਤਾਂ ਕਰਕੇ ਜਿਹੜੇ ਡਰਾਮੇ ਕਰਦੇ ਨੇ। ਖੈਰ ਗੱਲਾਂ ਬਹੁਤ ਨੇ, ਮੈਂ ਬੜੀਆਂ ਕਰਦਾ ਰਿਹਾ, ਕੁਝ ਟੈਕਨੀਕਲ ਗੱਲਾਂ ਲਾਅ ਨਾਲ ਜੁੜੀਆਂ। ਮੇਰੇ ਨਾਲ ਹਾਈ ਕੋਰਟ ਦੇ ਬਹੁਤ ਹੀ ਵਰਿਸ਼ਠ ਕਹਿ ਲਓ ਜਾਂ ਬਹੁਤ ਹੀ ਸੀਨੀਅਰ ਵਕੀਲ ਨੇ ਸਰਦਾਰ ਗੁਰਿੰਦਰ ਸਿੰਘ ਸਿੱਧੂ ਜੀ, ਜਿਹੜੇ ਡੋਮੀਸਾਈਲ ਵਾਲਾ ਵੀ ਅਸੀਂ ਜਿਹੜਾ ਕਾਨੂੰਨ ਬਣਾਇਆ ਉਹਦੇ 'ਚ ਵੀ ਨਾਲ ਨੇ। ਜਿਹੜੀ ਆ ਅਸੀਂ ਪੀਸੀਏ ਦੀ ਦੇ ਰਹੇ ਸੀਗੇ ਲਈ ਪਬਲਿਕ ਜਿਹੜੀ ਹੈਗੀ ਹੈ ਪੁਲਿਸ ਕੰਪਲੇਂਟ ਅਥਾਰਟੀ ਬਣਾਉਣ ਲਈ, ਇਹਦੇ ਵਿੱਚ ਵੀ ਅਸੀਂ ਰਲ ਕੇ ਕੰਮ ਕੀਤਾ। ਹੁਣ ਵੀ ਤੁਹਾਨੂੰ ਦੱਸਣਗੇ ਆ ਜਿਹੜੀਆਂ ਇਹ ਗੱਲਾਂ ਕਰ ਰਹੇ ਨੇ ਨਾ ਕਿ ਤਾਂ ਸੰਵਿਧਾਨ ਤੇ ਲਾਅ ਤੇ ਫਲਾਨਾ, ਇਹਦੀ ਕੁਛ ਗੱਲਾਂ ਤੁਹਾਨੂੰ ਇਹ ਵੀ ਹੁਣ ਦੱਸਣਗੇ, ਸੁਣਿਓ ਜੇ। ਪਰ ਮੈਂ ਲੋਕਾਂ ਨੂੰ ਆਖਰੀ ਵਾਰੀ, ਫਿਰ ਆਖਰੀ ਵਾਰੀ ਮੀਨ ਇਸ ਡਿਬੇਟ 'ਚ ਇੰਨਾ ਕੀ ਕਹਿਣਾ ਚਾਹ ਰਿਹਾ ਕਿ ਮੁੱਦਿਆਂ ਤੇ ਆ ਜਾਓ। ਜੇ ਮੁੱਦਿਆਂ ਤੇ ਨਾ ਆਏ, ਤੁਹਾਨੂੰ ਪੁਲਿਸ ਵੀ ਕੁੱਟੂ, ਸਰਕਾਰ ਵੀ ਲੁੱਟੂ, ਸਿਵਲ ਐਡਮਿਨਿਸਟ੍ਰੇਸ਼ਨ ਵੀ ਤੁਹਾਡਾ ਸੱਤਿਆਨਾਸ਼ ਕਰੂ। ਇਹ ਬਾਹਰਲੇ ਮੁਲਕ ਵੱਡੇ ਤਾਂ ਹੀ ਬਣੇ ਨੇ ਕਿ ਨੀਤੀਆਂ ਦੇ ਉੱਤੇ ਵੋਟਾਂ ਪੈਂਦੀਆਂ ਨੇ, ਨੀਤੀਆਂ ਦੇ ਉੱਤੇ ਪੋਲੀਟੀਸ਼ੀਅਨ ਡਿਸਕਸ ਕਰਦੇ ਨੇ, ਤਾਂ ਲੋਕਾਂ ਦੀ ਜ਼ਿੰਦਗੀ ਸੌਖੀ ਹੈ। ਇੱਥੇ ਸਾਡਾ ਮਸਲਾ ਕੀ, ਅਸੀਂ ਨਾਅਰਿਆਂ ਦੇ ਪਿੱਛੇ ਜਾਂਦੇ ਹਾਂ, ਫਲਾਨਾ ਉਧਰ ਫਲਾਨਾ ਉਧਰ। ਇੱਕ ਗੱਲ ਲਾਸਟ ਕਹਿ ਰਿਹਾ ਸਿੱਧੂ ਸਾਹਿਬ, ਇਹ ਜਿੰਨੇ ਸਾਡੇ ਧਰਮ ਵਾਲੇ ਨੇ, ਸਿੱਖ ਧਰਮ ਨਾਲ ਜੁੜੀ ਪੰਥ ਹਮਾਇਤੀ, ਇਹਨਾਂ ਨੂੰ ਕੀ ਪ੍ਰੋਬਲਮ ਹੈ? ਇਹ ਕਿਉਂ ਨਹੀਂ ਆਉਂਦੇ ਉੱਥੇ ਭਾਈ ਗੁਰਜੀਤ ਸਿੰਘ ਖਾਲਸਾ ਦੀ ਮਦਦ ਕਰਨ ਲਈ? ਇਹਨਾਂ ਨੂੰ ਕੀ ਪ੍ਰੋਬਲਮ ਹੈ ਕਿ ਬੇਅਦਬੀਆਂ ਤੇ ਕਾਨੂੰਨ ਨਹੀਂ ਬਣਨਾ ਚਾਹੀਦਾ, ਸਜ਼ਾ ਨਹੀਂ ਹੋਣੀ ਚਾਹੀਦੀ ਉਮਰ ਕੈਦ? ਲੌਜੀਕਲ ਸਮਝਾ ਦੇਣ ਕੀ ਗਲਤ ਹੈ। ਪਹਿਲਾਂ ਤਾਂ ਬੜੇ ਕਹੀ ਜਾਂਦੇ ਸੀ ਸਿੱਖ ਧਰਮ 'ਚ ਫਾਂਸੀ ਤਾਂ ਹੋ ਨਹੀਂ ਸਕਦੀ, ਅਸੀਂ ਤਾਂ ਫਾਂਸੀ ਮੰਗੀ ਨਹੀਂ, ਉਮਰ ਕੈਦ ਦੀ ਗੱਲ ਕਰ ਰਹੇ ਹਾਂ ਤੇ ਕੀ ਗਲਤ ਕਹਿ ਰਹੇ ਹਾਂ? ਕਿਉਂਕਿ ਸਾਜ਼ਿਸ਼ ਦੇ ਤਹਿਤ ਬਹੁਤ ਹੋ ਰਿਹਾ ਔਰ ਇਹ ਵੱਧਦਾ ਜਾਣਾ। ਇਹਨੂੰ ਭਰਮਾਉਣ ਦੀ ਜੋ ਕੋਸ਼ਿਸ਼ ਹੋ ਰਹੀ, ਕਿਤੇ ਇਹਨੂੰ ਐਡ ਕਰ ਦਿਓ, ਕਿਤੇ ਉਹਨੂੰ ਕਰ ਦਿਓ। ਸਾਡੇ ਪੰਥ ਹਿਤੈਸ਼ੀਆਂ ਨੂੰ ਕੀ ਹੋ ਗਿਆ, ਉਹ ਕਿਉਂ ਨਹੀਂ ਆ ਰਹੇ? ਤੇ ਬਾਕੀ ਧਰਮਾਂ ਵਾਲੇ ਵੀ ਦੱਸ ਦੇਣ ਕਿ ਭਗਵਤ ਗੀਤਾ, ਕੁਰਾਨ ਸ਼ਰੀਫ ਤੇ ਬਾਈਬਲ ਐਡ ਹੋ ਜੂ, ਕੋਈ ਮਾੜੀ ਗੱਲ ਹੈ? ਮੈਂ ਤੁਹਾਨੂੰ ਇੱਕੋ ਗੱਲ ਦੱਸਦਾ, ਇਹ ਸਾਰਿਆਂ ਨੂੰ ਪ੍ਰੋਬਲਮ ਕੀ ਹੈ ਕਿ ਜੇ ਕਾਨੂੰਨ ਬਣ ਗਿਆ ਤਾਂ ਉਹ ਜਿਹੜਾ ਉੱਤੇ ਬੈਠਾ ਸਿੰਘ ਦ੍ਰਿੜ ਨਿਸ਼ਚੇ ਨਾਲ ਭਾਈ ਗੁਰਜੀਤ ਸਿੰਘ ਖਾਲਸਾ, ਯਾਰ ਲੋਕ ਤਾਂ ਮੰਨਣ ਲੱਗ ਜਾਣਗੇ ਭਾਈ ਅਸਲ ਕੰਮ ਤਾਂ ਇਹ ਨਹੀਂ ਕੀਤਾ, ਬਾਕੀ ਤਾਂ ਨਾਅਰੇ ਹੀ ਲਾਉਂਦੇ ਸੀ, ਅਸਲ ਕਾਨੂੰਨ ਤਾਂ ਇਹ ਬਣਵਾ ਗਿਆ ਔਰ ਇਹਦਾ ਇਹਨਾਂ ਨੂੰ ਡਰ ਹੈ। ਇਸ ਕਰਕੇ ਬਦਕਿਸਮਤੀ ਨਾਲ ਜੋ ਸਿੱਖ ਧਰਮ ਨੂੰ ਮੰਨਣ ਵਾਲੇ ਲੋਕ ਵੀ ਨੇ, ਉਹ ਵੀ ਇਸ ਗੱਲ ਤੋਂ ਭੱਜ ਰਹੇ ਨੇ ਕਿਤੇ ਉਹਨੂੰ ਕ੍ਰੈਡਿਟ ਨਾ ਮਿਲ ਜੇ। ਇਸ ਕ੍ਰੈਡਿਟ ਵਾਰ ਨੇ ਸੱਤਿਆਨਾਸ਼ ਕਰਤਾ ਪੰਜਾਬ ਦਾ। ਮੈਂ ਉਹਨਾਂ ਨੂੰ ਵੀ, ਕਮੇਟੀ ਨੂੰ ਵੀ ਅਪੀਲ ਕਰੂੰਗਾ, ਭਾਈ ਗੁਰਜੀਤ ਸਿੰਘ ਖਾਲਸਾ ਨੂੰ ਵੀ, ਕਿ ਇੱਕ ਤਾਂ ਹਿੰਮਤ ਨਾਲ ਬੈਠੇ ਰਹੋ ਜਿਵੇਂ ਬੈਠੇ ਸੀ, ਤੇ ਨਾਲ ਨਾਲ ਇੱਕ ਵੱਡਾ ਇਕੱਠ ਸੱਦੋ। ਮੇਰੇ ਵੱਲੋਂ ਤਾਂ ਇਹ ਹੈ ਗੁਜ਼ਾਰਿਸ਼ ਅਗਲੇ ਐਤਵਾਰ ਦਾ, ਇਸ ਨੂੰ ਛੱਡ ਕੇ ਅਗਲੇ ਦਾ ਇੱਕ ਵੱਡਾ ਇਕੱਠ ਜਿਹਦੇ 'ਚ ਪੂਰੇ ਪੰਥ ਹਿਤੈਸ਼ੀ, ਪੰਜਾਬ ਹਿਤੈਸ਼ੀ, ਹਿੰਦੂ ਹਿਤੈਸ਼ੀ, ਮੁਸਲਿਮ ਹਿਤੈਸ਼ੀ ਸਭ ਨੂੰ ਬੁਲਾਇਆ ਜਾਵੇ ਤੇ ਪੁੱਛਿਆ ਜਾਵੇ, ਦੱਸ ਭਾਈ ਯੈਸ ਔਰ ਨੋ, ਜੇ ਚ ਗਲਤ ਕੀ ਹੈ? ਜੇ ਗਲਤ ਨਹੀਂਗਾ ਤੇ ਫਿਰ ਕਾਨੂੰਨ ਕਿਉਂ ਨਹੀਂ ਬਣਨਾ ਚਾਹੀਦਾ? ਤੇ ਜੇ ਨਹੀਂ ਤਾਂ ਉਹਨਾਂ ਦੇ ਚਿਹਰੇ ਨੰਗੇ ਹੋਣ ਦੁਨੀਆ ਸਾਹਮਣੇ, ਜੋ ਉੱਤੋਂ ਤਾਂ ਡਰਾਮਾ ਕਰਦੇ ਨੇ ਪਰ ਅੰਦਰੋਂ ਆਰੀ ਲੈ ਕੇ ਵੱਢ ਰਹੇ ਨੇ ਕਿ ਕਿਤੇ ਕਾਨੂੰਨ ਨਾ ਬਣ ਜੇ। ਭਾਈ ਗੁਰਜੀਤ ਸਿੰਘ ਖਾਲਸਾ ਨਾ ਕਹਿ ਦੇ ਇਹ ਤਾਂ ਮਰਨਾ ਚਾਹੀਦਾ ਉੱਤੇ ਬੈਠਾ ਹੋਇਆ। ਜਿਹੜੇ ਸੋਚ ਰਹੇ ਨੇ ਉਹਨਾਂ ਦਾ ਪਤਾ ਲੱਗੇ। ਮੈਂ ਕਿਉਂ ਕਹਿ ਰਿਹਾ? ਕਿਉਂਕਿ ਇਹ ਇੱਕ ਚੰਗਾ ਕੰਮ ਹੈ। ਲੋਕ ਡਰਨਗੇ। ਕਾਨੂੰਨ ਬਣਦੇ ਕਿਸ ਲਈ ਨੇ? ਕਿ ਲੋਕਾਂ ਨੂੰ ਅਕਲ ਆਵੇ, ਸਜ਼ਾ ਮਿਲੇ ਤੇ ਅਗਲੇ ਬੰਦਿਆਂ ਨੂੰ ਤਾੜਨਾ ਹੋ ਜੇ ਕਿ ਅਸੀਂ ਵੀ ਮਰ ਜਾਂਗੇ, ਫਸ ਜਾਂਗੇ, ਇਸ ਕਰਕੇ ਬਣਦੇ ਨੇ। ਸੋ ਇਹਦੀ ਕਾਲ ਲਓ। ਔਰ ਜੋ ਇਹ ਗਵਰਨਮੈਂਟ ਵਾਲੇ ਕਹਿੰਦੇ ਨੇ, ਇਹਨਾਂ ਨੂੰ ਵੀ ਮੈਂ ਦੱਸ ਦਿਆਂ, ਜੇ ਤੁਸੀਂ ਇਹਨੂੰ ਠੰਡੇ ਬਸਤੇ 'ਚ ਪਾਇਆ ਤਾਂ ਤੁਸੀਂ ਪਿਛਲਿਆਂ ਨਾਲੋਂ ਵੀ ਵੱਡੇ ਦੋਸ਼ੀ ਹੋਵੋਗੇ, ਤੁਸੀਂ ਪੰਥ ਦੋਖੀ ਤੁਸੀਂ ਵੀ ਹੋਵੋਗੇ, ਬਲਕਿ ਤੁਸੀਂ ਤਾਂ ਸਾਰੇ ਧਰਮਾਂ ਦੇ ਦੋਖੀ ਹੋਵੋਗੇ ਜੇ ਤੁਸੀਂ ਆਪਦੇ ਟੌਪ ਬੌਸਸ ਦੀ ਇਸ਼ਾਰੇ ਕਰਕੇ ਇਹ ਕਾਨੂੰਨ ਨਾ ਬਣਾਇਆ ਤੇ ਟੈਕਟੀਕਲੀ ਇਹਨੂੰ ਕਿਸੇ ਹੋਰ ਪਾਸੇ ਨੂੰ ਮੋੜਤਾ। ਇਹ ਯਾਦ ਰੱਖਿਓ ਜੇ, ਸਟੈਂਡਿੰਗ ਕਮੇਟੀ ਇੱਕ ਮਹੀਨੇ ਲਈ ਬਹੁਤ ਹੁੰਦੀ ਆ, ਮੌਨਸੂਨ ਸੈਸ਼ਨ 'ਚ ਬਣ ਜਾਣਾ ਚਾਹੀਦਾ। ਨਹੀਂ ਤਾਂ ਜਿਵੇਂ ਪਹਿਲੇ ਗਏ ਤੁਸੀਂ ਵੀ ਜਾਓਗੇ ਤੇ ਜਿਹੜਾ ਨਵਾਂ ਆਊ ਇਸ ਸ਼ਰਤ ਤੇ ਆਊਗਾ। ਸਿੱਧੂ ਸਾਹਿਬ ਪਲੀਜ਼ ਸੌਰੀ, ਹੁਣ ਤੁਸੀਂ ਕਿਉਂ ਜੇ ਕੁਝ ਟੈਕਨੀਕਲ ਗੱਲਾਂ ਬੇਟਾ ਇੱਧਰ ਵਿਖਾਓ।
ਅਹ ਸਤਿ ਸ਼੍ਰੀ ਅਕਾਲ ਜੀ। ਇਹਦੇ ਵਿੱਚ ਇਸ ਤਰ੍ਹਾਂ ਹੈ ਕਿ ਜਿਹੜੀ ਸਰਬ ਧਰਮ ਹੈ ਬੇਅਦਬੀ ਰੋਕੂ ਮੋਰਚਾ ਹੈਗਾ ਸਮਾਣਾ ਦੇ ਵਿੱਚ, ਭਾਈ ਗੁਰਜੀਤ ਸਿੰਘ ਬੈਠਾ ਹੈਗਾ, ਤਾਂ ਉੱਥੋਂ ਦੀ ਸਾਰੀ ਦੀ ਸਾਰੀ ਜਿਹੜੀ ਟੀਮ ਹੈਗੀ, ਉਹਨਾਂ ਨੇ ਇੱਕ ਬਿੱਲ ਵੀ ਇਹਨਾਂ ਨੂੰ ਪਹਿਲਾਂ ਤਿਆਰ ਖਰੜਾ ਤਿਆਰ ਕੀਤਾ ਸੀਗਾ ਔਰ ਉਹਨਾਂ ਨੂੰ ਵਾਰੀ-ਵਾਰੀ ਡਿਸਕਸ ਵੀ ਹੁੰਦਾ ਰਿਹਾ, ਉਹਨਾਂ ਨਾਲ ਹੋਇਆਗਾ। ਔਰ ਜੋ ਅਸੀਂ ਇਹਦੇ ਵਿੱਚ ਖਰੜਾ ਦੇਖ ਰਹੇ ਹਾਂ, ਇਹ ਬਿਲਕੁਲ ਸਿਰਫ ਦੋ ਪੇਜਾਂ ਦਾ ਹੈਗਾ। ਪਹਿਲਾਂ ਤਾਂ ਸਟੇਟਮੈਂਟ ਆਫ ਆਬਜੈਕਸ਼ਨ ਰੀਜ਼ਨਸ ਹੀ ਹੈਗਾ, ਇੱਕ ਬਹੁਤ ਛੋਟਾ ਪੈਰਾ ਹੈਗਾ। ਇੱਕ ਤਾਂ ਇਹਦੇ ਵਿੱਚ ਇਹ ਗੱਲ ਕਹੀ ਸੀ ਕਿ ਜਿਹੜਾ ਬੰਦਾ ਦੂਸਰੀ ਵਾਰੀ ਜਿਹਨੂੰ ਕਨਵਿਕਸ਼ਨ ਹੋ ਜਾਂਦੀ ਹੈ, ਸਜ਼ਾ ਹੋ ਜਾਂਦੀ ਹੈ, ਇੱਕ ਵਾਰ ਤਾਂ ਚਲੋ ਉਹਨੂੰ ਮੰਨ ਲਿਆ ਕਿ ਆਪਾਂ ਸਜ਼ਾ ਹੋ ਗਈ ਹੈਗੀ, ਲਾਈਫ ਇੰਪ੍ਰਿਜ਼ਨਮੈਂਟ ਹੋ ਗਈ ਹੈ, ਪਰ ਉਹ ਬੰਦਾ ਫੇਰ ਵੀ ਕਿਸੇ ਧਰਮ ਦੇ ਗੁਰੂ ਗੁਰੂ ਗ੍ਰੰਥ ਸਾਹਿਬ ਹੋ ਜਾਂ ਕਿਸੇ ਵੀ ਕਿਸਮ ਦੀ ਕੋਈ ਬੇਅਦਬੀ ਕੋਈ ਹੋਰ ਕਰਦਾ ਹੈਗਾ, ਤਾਂ ਉਹਦੇ ਲਈ ਅਸੀਂ ਇਹ ਚੀਜ਼ ਇਹਨਾਂ ਨੂੰ ਤਜਵੀਜ਼ ਕੀਤੀ ਸੀਗੀ ਕਿ life imprisonment till death, imprisonment till death ਮਤਲਬ ਕਿ ਜਦੋਂ ਤੱਕ ਬੰਦੇ ਦੀ ਡੈਥ ਨਹੀਂ ਉਦੋਂ ਤੱਕ ਉਹ ਅੰਦਰ ਰਹਿੰਦਾ ਹੈਗਾ। ਇੱਕ ਤਾਂ ਇਹ ਗੱਲ ਉਹਦੇ ਵਿੱਚ, ਇਹ ਇਹਦੇ ਵਿੱਚ ਉਹ ਬਿਲਕੁਲ ਨਹੀਂ ਹੈਗੀ ਹੈ।
ਇੱਕ ਸਿੱਧੂ ਸਾਹਿਬ ਦੱਸਿਓ ਜੇ, ਇਹਦੇ ਵਿੱਚ ਉਹ ਗੱਲ ਹੈਗੀ ਕਿ ਦੋ ਸਾਲ ਤੱਕ ਜੇ ਇਹਦੀ ਪ੍ਰੈਕਟਿਸ ਚ ਹੈ ਇਹ ਤੇ ਕੋਈ ਗੜਬੜ ਹੁੰਦੀ ਹੈ ਤਾਂ ਉਹਨੂੰ ਸੋਧ ਲਿਆ ਜਾਵੇ, ਉਹਦੇ ਲਈ ਸਿਰਫ ਕੈਬਨਿਟ ਹੀ ਕਰ ਸਕਦੀ ਹੈ, ਅਸੈਂਬਲੀ ਦੀ ਲੋੜ ਨਹੀਂ।
ਬਿਲਕੁਲ ਬਿਲਕੁਲ।
ਉਹ ਦੱਸਿਓ ਜੇ ਜ਼ਰਾ।
ਦੇਖੋ, ਉਹ ਉਹਨਾਂ ਨੇ ਦੋ ਸਾਲ ਦੇ ਲਈ ਤਾਂ ਇਹਨਾਂ ਨੇ ਕਹਿ ਤਾ ਹੈਗਾ, ਪਰ ਇਹਨਾਂ ਨੂੰ ਤਾਂ ਅਸੀਂ ਬਹੁਤ ਚੀਜ਼ਾਂ ਇਹੋ ਜਿਹੀ ਲੋੜ ਹੀ ਨਹੀਂ ਪੈਣੀ ਸੀਗੀ, ਕਿਉਂਕਿ ਇਹਨਾਂ ਨੇ ਦੋ ਸਾਲ ਦੇ ਲਈ ਲਿਖਿਆ ਹੋਇਆ ਹੈਗਾ। ਇਸ ਜਿਹੜਾ ਇਹਨਾਂ ਦਾ removal of difficulties and and ਐਂਬੀਗੁਇਟੀਜ਼, ਇਹਦੇ ਚ ਜਿਹੜਾ ਸੱਤ ਨੰਬਰ ਸੈਕਸ਼ਨ ਹੈਗਾ, ਉਹ ਇਹਦੇ ਬਾਰੇ ਦਿੱਤਾ ਹੈਗਾ।
ਲੈ ਵੀ ਜੇ ਕੋਈ ਗੜਬੜ ਚੀਜ਼ ਹੋ ਰਹੀ ਹੈ ਤਾਂ ਉਹ ਇਹਨੂੰ ਸਹੀ ਕਰਕੇ ਇਹਦੇ ਚ ਐਡ ਕਰ ਲਓ ਤੇ ਪ੍ਰੈਕਟਿਸ ਤੁਸੀਂ ਕਰ ਸਕਦੇ, ਜੇ ਤੁਹਾਨੂੰ ਕੁਝ ਗੜਬੜ ਲੱਗੂ ਪ੍ਰੈਕਟਿਸ ਦੇ ਵਿੱਚ ਉਹਨੂੰ ਐਡ ਕਰ ਲਿਓ ਜੇ।
ਬਿਲਕੁਲ ਸਹੀ। ਦੂਸਰੀ ਗੱਲ ਇਸ ਤਰ੍ਹਾਂ ਹੈਗੀ ਕਿ ਅਸੀਂ ਇਹਦੇ ਚ ਇਹ ਕਿਹਾ ਸੀ ਕਿ ਜਦੋਂ ਚਾਰਜੇਸ ਫਰੇਮ ਹੋ ਜਾਂਦੇ ਆ ਤਾਂ ਡੇ ਟੂ ਡੇ ਹੀਅਰਿੰਗ ਹੁੰਦੀ ਹੈ। ਤੁਸੀਂ ਦੇਖਦੇ ਹੋ ਸਾਲਾਂ ਬੱਧੀ ਕੇਸ ਚੱਲਦੇ ਆ, ਤਾਂ ਉਸ ਵੇਲੇ ਗਵਾਹ ਵੀ ਮੁੱਕਰ ਜਾਂਦੇ, ਸਭ ਕੁਝ ਹੁੰਦਾ। ਤਾਂ day to day day trial ਜਿਹੜੇ ਹੁੰਦੇ ਆ, ਜਿਵੇਂ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਹੈਗਾ, ਉਹਦੇ ਵਿੱਚ ਵੀ ਤਾਂ ਡੇ ਟੂ ਡੇ ਟ੍ਰਾਇਲ ਚੱਲਦਾ ਹੀ ਆ। ਹਰ ਰੋਜ਼ ਤਰੀਕਾਂ ਗਵਾਹੀਆਂ ਹੁੰਦੀਆਂ ਨੇ, ਤਾਂ ਦੋ ਮਹੀਨੇ ਦੋ ਮਹੀਨਿਆਂ ਦੇ ਵਿੱਚ ਵੀ ਉਹ ਕੇਸ, ਕਿਉਂਕਿ ਬਹੁਤ ਜਿਹੜੇ ਗੰਭੀਰ ਮੁੱਦੇ ਹੈਗੇ ਪਿਛਲੇ ਸਮੇਂ ਤੋਂ, ਜਿਹੜੇ ਜਿਸ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਖਰਾਬ ਹੋ ਰਿਹਾ ਉਹਨੂੰ ਲੈ ਕੇ ਆਏਗਾ ਇਹਨੂੰ। ਇਹ ਇੱਕ ਤਾਂ ਇਹ ਇਹ ਵੀ ਇਹਦੇ ਤਜਵੀਜ਼ ਕੀਤੀ ਗਈ ਸੀਗੀ। ਔਰ ਜਿਹੜੀ ਦੂਸਰੀ ਗੱਲ, ਅੱਜ ਅਸੀਂ ਜਿਹੜੀ ਹਾਊਸ ਦੇ ਸਦਨ ਦੀ ਜਿਹੜੀ ਪ੍ਰੋਸੀਡਿੰਗ ਹੋਈ ਸੀਗੀ ਇੱਥੇ ਪੰਜਾਬ ਵਿਧਾਨ ਸਭਾ ਚ, ਤਾਂ ਉਹ ਕਹਿ ਰਹੇ ਸੀਗੇ ਜੀ ਇਹ ਅਲਟਰਾ ਵਾਇਰਸ ਨਾ ਡਿਕਲੇਅਰ ਹੋ ਜੇ ਜਾਂ ਇਹਨੂੰ ਕੋਈ ਉਹਦੇ ਚੈਲੰਜ ਨਾ ਹੋ ਜੇ। ਤਾਂ ਮੈਂ ਦੱਸਣਾ ਚਾਹਣਾ, ਕਾਂਗਰਸ ਦੇ ਵੱਲੋਂ ਜਿਹੜੇ ਸੀ ਰਾਣਾ ਗੁਰਜੀਤ ਸਿੰਘ ਦੇ ਬੇਟੇ ਉਹ ਬੋਲ ਰਹੇ ਸੀਗੇ, ਪਰ ਉਹਨਾਂ ਨੂੰ ਮੈਂ ਸਰਦਾਰ ਸਾਹਿਬ ਨੂੰ ਦੱਸਣਾ ਚਾਹਣਾ ਕਿ ਪਲੇਸਸ ਆਫ ਵਰਸ਼ਿਪ ਐਕਟ ਉੱਨੀ ਸੌ ਇਕਾਨਵੇਂ ਬਣਾਇਆ ਗਿਆ ਸੀ ਜਦੋਂ ਬਾਬਰੀ ਮਸਜਿਦ ਤੇ ਅਯੋਧਿਆ ਦਾ ਡਿਸਪਿਊਟ ਚੱਲਿਆ ਸੀ ਕਿ ਅੱਜ ਤੋਂ ਬਾਅਦ ਉੱਨੀ ਸੌ ਸੰਤਾਲੀ ਦੇ ਵਿੱਚ ਉਹਨਾਂ ਨੇ ਡੇਟ ਮਿੱਥੀ ਸੀ, ਕਿਸੇ ਵੀ ਕੋਈ ਧਾਰਮਿਕ ਥਾਂ ਦੀ ਕੋਈ ਕਨਵਰਜਨ ਨਹੀਂ ਹੋਊਗੀ, ਤਾਂ ਉਹਨੂੰ ਬਚਾ ਕੇ ਰੱਖਿਆ ਜਾਊਗਾ। ਔਰ ਅਸੀਂ ਤਾਂ ਉਸ ਤੋਂ ਅਗਲੀ ਗੱਲ ਕਰ ਰਹੇ ਹਾਂ ਕਿ ਤੁਸੀਂ ਜਿਹੜੀ ਜਿਹਦੇ ਪਿੱਛੇ ਸਾਡੇ ਆਪਸ ਦੇ ਵਿੱਚ ਜੋ ਪਿਛਲੇ ਸਮੇਂ ਦੇ ਵਿੱਚ ਅਸੀਂ ਪ੍ਰੋਟੈਕਸ਼ਨ ਵਾਸਤੇ ਮੰਗ ਰਹੇ ਹਾਂ, ਇਹਦੇ ਵਿੱਚ ਅਸੀਂ ਕੋਈ ਇਹ ਤਾਂ ਨਹੀਂ ਮੰਗਿਆ ਨਾ ਕਿ ਕਿਸੇ ਦਾ ਕੋਈ ਧਰਮ ਦੇ ਦੀ ਆਜ਼ਾਦੀ ਨੂੰ ਕੋਈ ਮੰਨਣ ਦੀ ਆਜ਼ਾਦੀ ਹੈ, ਕੋਈ ਮੰਨੇ ਨਾ ਮੰਨੇ ਉਹ ਆਪਦੀ ਵੱਖਰਾ ਵਿਸ਼ਾ ਹੈਗਾ।
ਬਦਲੋ ਜੀ।
ਅਸੀਂ ਸਿਰਫ ਬੇਅਦਬੀ ਨੂੰ ਲੈ ਕੇ ਉਹ ਜਿਹੜਾ ਇਹ ਇਹਦੇ ਬਾਰੇ ਗੱਲਾਂ ਕੀਤੀਆਂ ਸੀਗੀਆਂ। ਤੇ ਜਿਹੜਾ ਠੀਕ ਹੈ ਕਿ ਹਜੇ ਉਹਨੇ ਕੰਮ ਸ਼ੁਰੂ ਜ਼ਰੂਰ ਕੀਤਾ ਹੈਗਾ, ਪਰ ਬਹੁਤ ਮਾਯੂਸੀ ਹੈਗੀ ਜਿਹੜਾ ਜਿਹੜਾ ਉਹਨੇ ਛੇ ਮਹੀਨਿਆਂ ਦਾ ਰੱਖਤਾ ਹੈਗਾ। ਇੱਕ ਗੱਲ ਮੈਂ ਹੋਰ ਦੱਸਣੀ ਚਾਹਣਾ ਸਾਢੇ ਤਿੰਨ ਸਾਲ ਹੋ ਗਏ। ਲਾਅ ਜੋ ਅੱਜ ਮੈਂ ਦੱਸਦਾ, law is always prospective, not retrospective ਦਾ ਮਤਲਬ ਇਹ ਹੁੰਦਾ ਜੋ ਅੱਜ ਕਾਨੂੰਨ ਬਣਿਆ ਉਹ ਅੱਜ ਤੋਂ ਲਾਗੂ ਹੋਊਗਾ, ਉਹ ਪਿਛਲੇ ਪੰਜ ਸਾਲ, ਸਾਲ ਦੋ ਮਹੀਨੇ ਜਾਂ ਪਿਛਲਾ ਤੋਂ ਲਾਗੂ ਨਹੀਂ ਹੁੰਦਾ। ਦੋ ਹਜ਼ਾਰ ਬਾਈ ਤੁਹਾਡੀ ਸਰਕਾਰ ਆ ਗਈ ਹੈਗੀ ਤਾਂ ਦੋ ਹਜ਼ਾਰ ਬਾਈ ਤੋਂ ਨਹੀਂ ਇਹ ਲਾਗੂ ਤੁਸੀਂ ਕਰ ਸਕੋਗੇ। ਪਰ ਇੰਨੀਆਂ ਬੇਅਦਬੀਆਂ ਹੋ ਗਈਆਂ, ਮੈਂ ਸੁਨੀਲ ਜਾਖੜ ਜੀ ਦਾ ਮੈਂ ਪਿੱਛੇ ਜਿਵੇਂ ਉਹ ਬੋਲ ਰਹੇ ਸੀ, ਤਿੰਨ ਸੌ ਬੇਅਦਬੀਆਂ ਹੋ ਗਈਆਂ ਨੇ। ਤੁਸੀਂ ਇਹ ਦੱਸੋ ਵੀ ਉਹਦੇ ਲਈ ਹੁਣ ਰੈਟਰੋਸਪੈਕਟਿਵ ਤੇ ਹੋ ਨਹੀਂ ਸਕਦਾ। ਹੁਣ ਛੇ ਮਹੀਨੇ ਤੁਸੀਂ ਲਾਓਗੇ, ਛੇ ਮਹੀਨੇ ਤੱਕ ਕੋਈ ਬੇਅਦਬੀ ਹੋ ਗਈ ਤਾਂ ਉਹਦੇ ਲਈ ਕੀ ਹੈ ਤੁਹਾਡੇ ਕੋਲ ਚਾਰਾ ਹੈਗਾ?
ਜ਼ਿੰਮੇਦਾਰ ਕੌਣ ਹੈ?
ਜ਼ਿੰਮੇਦਾਰ ਕੌਣ ਹੈਗਾ? ਤੁਸੀਂ ਸਿਰਫ ਆਪਣੀ ਇੱਕ ਸਿਆਸਤ ਕਰ ਰਹੇ ਹੋਗੇ, ਇੱਕ ਜਿਹੜਾ ਇਮੋਟਿਵ ਇਸ਼ੂ ਹੈਗਾ ਜਿਹੜਾ ਹੈਗਾ ਲੋਕਾਂ ਦੇ ਜਜ਼ਬਾਤਾਂ ਨਾਲ ਖੇਡੋਗੇ। ਫਿਰ ਤੁਸੀਂ ਕੋਈ ਨਾ ਇਹਦੇ ਵਿੱਚ ਕੋਈ ਇਹੋ ਜਿਹੀ ਗੱਲ ਕਰਕੇ ਸੈਂਟਰ ਭੇਜੋਗੇ, ਸੈਂਟਰ ਨੇ ਕੋਈ ਨਾ ਕੋਈ ਤੁਹਾਨੂੰ ਫੇਰ ਵਾਪਸ ਕਰ ਦੇਣਾ, ਫਿਰ ਤੁਸੀਂ ਬੀਜੇਪੀ ਸੈਂਟਰ ਗਵਰਨਮੈਂਟ ਦੇ ਉੱਤੇ ਦੋਸ਼ ਮੜੋਗੇ। ਫਿਰ ਤੁਸੀਂ ਇਹ ਸਾਰੀ ਇਹ ਗੇਮ ਜਿਹੜੀ ਤੁਹਾਡੀ ਗੇਮ ਪਲਾਨ ਹੈ, ਗੇਮ ਪਲਾਨ ਚੱਲ ਰਿਹਾ ਹੈਗਾ।
ਫਿਰ ਇਲੈਕਸ਼ਨ ਆ ਜੂ।
ਇਲੈਕਸ਼ਨ ਇਹਨੇ ਚ ਇਲੈਕਸ਼ਨ ਆ ਜਾਣਾ ਹੈਗਾ, ਫਿਰ ਤੁਸੀਂ ਉੱਥੇ ਫਿਰ ਮੁੱਦਾ ਬਣਾ ਲੈਣਾ ਕਿ ਜਿਸ ਦਾ ਜੀ ਬਿਲਕੁਲ ਸਾਫ਼ ਦਿਲ ਨਾਲ ਕਰ ਰਹੇ ਸੀ, ਸਿਰਫ ਅਰਦਾਸ ਕਰਕੇ ਨਹੀਂ ਜੀ ਉੱਥੇ ਮਸਲਾ ਉਹਦੇ ਵਿੱਚ ਵਿਧਾਨ ਸਭਾ ਦੇ ਵਿੱਚ ਹੈਗਾ। ਇਸ ਕਰਕੇ ਇਸ ਨੂੰ ਬੜੇ ਸੀਰੀਅਸ ਗੰਭੀਰਤਾ ਨਾਲ ਲਓ ਜਿਸ ਤਰੀਕੇ ਦਾ ਹੈਗਾ। ਮੈਂ ਤੁਹਾਨੂੰ ਇੱਕ ਵਾਰੀ ਫੇਰ ਕਹਿਣਾ, law is always prospective, not retrospective. ਅੱਜ ਤੋਂ ਲਾਗੂ ਹੋਊਗਾ ਜਿਹੜਾ ਹੋਊਗਾ, ਜਿਸ ਨੇ ਬਿੱਲ ਪਾਸ ਹੋ ਗਿਆ, ਅਫੀਸ਼ੀਅਲ ਗੈਜ਼ਟ ਦੇ ਚ ਹੋ ਗਿਆ, ਉਸ ਦਿਨ ਤੋਂ ਲਾਗੂ ਹੋਊਗਾ। ਇਸ ਕਰਕੇ ਖਾਨਾ ਪੂਰਤੀ ਨਾ ਕਰੋ।
ਇੱਕ ਗੱਲ ਸੁਣ, ਇੱਕ ਕਿਹੜੀ ਗੱਲ ਹੈ ਜੋ ਸਿੱਧੂ ਸਾਹਿਬ ਨੇ ਕਹੀ ਹੈ, ਮੈਂ ਇਹਨਾਂ ਨੂੰ ਦੱਸ ਦੇਣਾ ਚਾਹੁੰਦਾ ਲੋਕਾਂ ਨੂੰ, ਇਹ ਸਿਰਫ ਬਹਾਨੇ ਹੁੰਦੇ ਆ। ਪਹਿਲਾਂ ਸਾਡੇ ਮੁੱਖ ਮੰਤਰੀ ਸਾਹਿਬ ਹਰਿਆਣੇ ਕਹਿਤਾ ਇਮੋਸ਼ਨਲ ਹੋ ਕੇ ਕਿ ਯਾਰ ਪਹਿਲਾਂ ਕਿਹਾ ਸੀ ਇੱਕ ਵਾਰੀ ਚੱਲ ਕਰ ਦਈਏ, ਫਿਰ ਆ ਸਾਰੇ ਬੰਦੇ ਆ ਗਈਆਂ ਗਿਰਜਾਂ ਕਿ ਇਹ ਨਹੀਂ ਬੰਨ ਦੇਣਾ। ਕਿਉਂ ਨਹੀਂ ਬੰਨ ਦੇਣਾ? ਕਿਉਂਕਿ ਇਹਨਾਂ ਨੇ ਤਾਂ ਇਹ ਕੰਮ ਕਰਨੇ ਆ, ਲੜਾਉਣਾ ਕਿਵੇਂ ਹੈ? ਆ ਸਿੱਖ ਹੈ, ਆ ਹਿੰਦੂ ਹੈ, ਆ ਦਲਿਤ ਹੈ, ਆ ਬ੍ਰਾਹਮਣ ਹੈ, ਸ਼ੂਦਰ ਹੈ, ਜੱਟ ਹੈ, ਇਹਨਾਂ ਨਹੀਂ ਕਰਨਾ। ਜੇ ਅਸੀਂ ਇਕੱਠੇ ਹੋ ਗਏ ਫਿਰ ਤਾਂ ਅਸੀਂ ਆਹ ਗੱਲਾਂ ਕਰਾਂਗੇ। ਤਾਂ ਮੇਰੀ ਤੁਹਾਨੂੰ ਹੱਥ ਜੋੜ ਬੇਨਤੀ ਹੈ, ਮੁੱਦਿਆਂ ਤੇ ਆ ਜਾਓ। ਇਹ ਵੀ ਇੱਕ ਮੁੱਦਾ ਹੈ, ਅਹਿਮ ਮੁੱਦਾ ਹੈ। ਤੇ ਜੇ ਕੋਈ ਇਹਦੇ 'ਚ ਸਿਆਸਤ ਕਰ ਰਿਹਾ, ਕਿਸੇ ਵੀ ਪਾਰਟੀ ਦਾ ਹੋਵੇ, ਕੋਈ ਵੀ ਪਰਸਨੈਲਿਟੀ ਹੋਵੇ, ਸਮਝ ਲਿਓ ਜੀ ਉਹ ਤੁਹਾਡੇ ਨਾਲ ਨਹੀਂਗਾ, ਉਹ ਡਿਲੇ ਕਰਨਾ ਚਾਹੁੰਦਾ, ਉਹ ਸਿੱਧਾ ਨਹੀਂ ਬੋਲ ਸਕਦੇ, ਕਿਉਂਕਿ ਤੁਸੀਂ ਸਿੱਧੇ ਨੂੰ ਸੁਣ ਕੇ ਤਾਂ ਤੁਹਾਨੂੰ ਪਤਾ ਲੱਗ ਜੂ ਕਿ ਆਹ ਕਲਪਿਟ ਹੈ। ਹੁਣ ਉਹ ਤਰੀਕੇ ਨਾਲ ਡਿਲੇ ਕਰਨਾ ਚਾਹੁੰਦੇ ਔਰ ਬਦਕਿਸਮਤੀ ਨਾਲ ਸਿੱਧੂ ਸਾਹਿਬ ਕਹਿੰਦੇ ਆਪੋਜੀਸ਼ਨ ਵਾਲੇ ਨਹੀਂ, ਖੁਦ ਸਰਕਾਰ ਵੀ ਇਹਨੂੰ ਡਿਲੇ ਕਰਕੇ ਉਵੇਂ ਪਹਿਲਾਂ ਵਾਂਗੂ ਕਰਨਾ ਚਾਹੁੰਦੀ ਹੈ। ਦੋ ਵਾਰੀ ਬਿੱਲ ਬਣਿਆ, ਕਿ ਉਦੋਂ ਇਹਨਾਂ ਨੂੰ ਕਨਸਟੀਟਿਊਸ਼ਨ ਦਾ ਨਹੀਂ ਪਤਾ ਸੀ? ਉਦੋਂ ਇਹਨਾਂ ਨੂੰ ਕਾਂਗਰਸ ਵਾਲਿਆਂ ਨੂੰ ਨਹੀਂ ਪਤਾ ਸੀਗਾ ਵੀ ਇਹਦੇ ਸਾਰੇ ਧਰਮਾਂ ਦੀ ਗੱਲ ਹੋਣੀ ਚਾਹੀਦੀ ਹੈ, ਸਾਡਾ ਸੰਵਿਧਾਨ ਆ ਆਂਦਾ? ਇਹ ਕਿਉਂ ਕੀਤਾ ਗਿਆ? ਸਿਰਫ ਤੁਹਾਨੂੰ ਵਿਖਾਉਣ ਲਈ ਕਿ ਅਸੀਂ ਤਾਂ ਕਰਤਾ, ਲੇਕਿਨ ਜੈਨੂਅਨਲੀ ਕਰਨਾ ਨਹੀਂ ਚਾਹੁੰਦੇ ਸੀ, ਬਹਾਨਾ ਲਾਉਣਾ ਚਾਹੁੰਦੇ ਸੀ, ਕਿਉਂਕਿ ਇਹਦੇ ਨਾਲ ਇਹ ਆਪਦੀ ਰਾਜਨੀਤੀ ਕਰ ਸਕਣ। ਔਰ ਇਹਨਾਂ ਨੂੰ ਇਹ ਨਹੀਂ ਸਮਝ ਆ ਰਹੀ ਕਿ ਇਹਨਾਂ ਦੀ ਰਾਜਨੀਤੀ ਹੈ, ਸਾਡੇ ਲਈ ਉਹ ਸਦੀਵੀ ਗੁਰੂ ਹਰ ਚੀਜ਼ ਤੋਂ ਵੱਧ ਕੇ ਨੇ। ਇਹ ਇੱਕੋ ਇੱਕ ਧਰਮ ਹੈ ਜਿਹਦੇ ਵਿੱਚ ਸਾਕਸ਼ਾਤ ਗੁਰੂ ਉਹਨਾਂ ਨੂੰ ਮੰਨਿਆ ਗਿਆ। ਇਸੇ ਲਈ ਉਹਨਾਂ ਨੂੰ ਰੱਖਣ ਦਾ ਤਰੀਕਾ, ਉਹਨਾਂ ਨੂੰ ਪੂਰਾ ਜੋ ਵੀ ਸੁੱਖ ਆਸਣ ਕਰਾਉਂਦੇ ਆ ਆਪਾਂ, ਉਹ ਚੀਜ਼ਾਂ ਹੋਰ ਨੇ। ਇਸ ਲਈ ਸਾਡੇ ਲਈ ਉਹ ਚੀਜ਼ ਵੱਧ ਜਾਂਦੀ ਹੈ। ਇਸੇ ਲਈ ਉਹ ਪੰਜਾਬ ਲਈ ਸਭ ਤੋਂ ਜ਼ਿਆਦਾ ਸੈਂਸਿਟਿਵ ਹੈ।
ਇਸੇ ਲਈ ਤਾਂ ਇਹ ਜਿੰਨੇ ਬਾਕੀ ਪਾਰਟੀਆਂ ਵਾਲੇ ਇਸ ਚੀਜ਼ ਨੂੰ, ਇਸ ਫੀਲ ਨੂੰ ਸਮਝ ਲੈਣ ਔਰ ਇਹਨੂੰ ਕਰਨ ਦੇਣ। ਔਰ ਮੈਂ ਨਾਲ ਨਾਲ ਗੁਰਜੀਤ ਸਿੰਘ ਖਾਲਸਾ ਨੂੰ ਕਹੂੰਗਾ, ਹਿੰਮਤ ਨਾਲ ਬੈਠੇ ਰਹੋ, ਕੋਈ ਲੋੜ ਨਹੀਂ ਹਿੱਲਣ ਦੀ, ਤੁਹਾਡੇ ਨਾਲ ਆ ਉੱਪਰ ਵਾਲਾ, ਸਭ ਤੋਂ ਵੱਡੀ ਗੱਲ ਆ। ਵਰਨਾ ਨੌਂ ਮਹੀਨੇ ਕੋਈ ਬਹਿ ਕੇ ਤਾਂ ਵਿਖਾਵੇ, ਬਹਿ ਕੇ ਵਿਖਾਵੇ, ਥੱਲੇ ਪੁਲਿਸ ਲੱਗੀ ਹੋਈ ਆ, ਬੜੇ ਵਾਰੀ ਅਸੀਂ ਵਿਖਾ ਚੁੱਕੇ ਆ। ਔਰ ਜਿਹੜੇ ਸਾਡੇ ਲੋਕ ਆਪਦੀ ਸੌੜੀ ਰਾਜਨੀਤੀ ਲਈ ਚਾਹ ਰਹੇ ਨੇ ਕਿ ਇਹਨਾਂ ਨੂੰ ਕ੍ਰੈਡਿਟ ਨਾ ਮਿਲ ਜੇ, ਉਹਨਾਂ ਨੂੰ ਜ਼ਰਾ ਤੁਸੀਂ ਮੱਤ ਦਿਓ ਜੇ। ਓਏ ਤੁਸੀਂ ਕ੍ਰੈਡਿਟ ਲੈ ਲਓ, ਕਰ ਲੈਂਦੇ ਕੁਛ, ਕਿਉਂ ਨਹੀਂ ਕੀਤਾ? ਮੋਰਚੇ ਵੀ ਵਿਕ ਗਏ, ਕਿਉਂ ਨਹੀਂ ਹੋਇਆ? ਹੁਣ ਕੋਈ ਕਰਨਾ ਚਾਹ ਰਿਹਾ ਔਰ ਅਸੀਂ ਨਾਲ ਲੱਗੇ ਕਿ ਲੋਕਾਂ 'ਚ ਇੱਕ ਗੱਲ ਆਈ ਹੈ, ਸਰਕਾਰ ਬਣਾਉਣ ਲੱਗੀ, ਫਿਰ ਬੈਕ ਫੁੱਟ। ਸੋ ਇਹਦੇ ਵੱਲ ਜਾਗਿਓ ਜੇ, ਧਿਆਨ ਦਿਓ ਜੇ। ਹੋਰ ਕੋਈ ਗੱਲਬਾਤ ਤਾਂ ਨਹੀਂ ਸਿੱਧੂ ਸਾਹਿਬ? ਸਤਿ ਸ਼੍ਰੀ ਅਕਾਲ ਜੀ।